ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਉਫ, ਕੀ ਮੁਸੀਬਤ ਹੈ! ਮੈਂ ਆਫਿਸ ਜਾਣ ਲਈ ਬਿਲਕੁਲ ਤਿਆਰ ਖੜ੍ਹਾ ਸੀ, ਜਦੋਂ ਮੈਂ ਗੇਟ 'ਤੇ ਕਨਿਕ ਦੀ ਗੱਡੀ ਦਾਖਲ ਹੁੰਦੀ ਦੇਖੀ ਤੇ ਉਸ ਨੂੰ ਦੇਖਦੇ ਹੀ ਮੈਂ ਉਲਝ ਗਿਆ। ਬਲਕਿ ਕਨਿਕ ਦਾ ਇੱਥੇ ਆਉਣਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆਇਆ। ਮੈਂ ਥੱਲੇ ਜਾਣ ਦਾ ਇਰਾਦਾ ਬਦਲ ਕੇ ਕੰਪਿਊਟਰ ਟੇਬਲ ਦੇ ਸਾਹਮਣੇ ਬੈਠ ਗਿਆ। ਦਰਵਾਜ਼ੇ ਨੂੰ ਇੱਕਦਮ ਲੌਕ ਕਰਨ ਦੀ ਫਾਰਮੈਲਿਟੀ ਪੂਰੀ ਕਰਨ ਤੋਂ ਬਾਅਦ ਉਹ ਤੂਫਾਨ ਦੀ ਤਰ੍ਹਾਂ ਅੰਦਰ ਦਾਖਲ ਹੋ ਗਈ। ਕਨਿਕ ਦੀ ਸ਼ਕਲ ਆਪਣੇ ਸਾਹਮਣੇ ਦੇਖ ਕੇ ਮੈਨੂੰ ਅਜੀਬ ਜਿਹੀ ਬੇਚੈਨੀ ਹੋਣ ਲੱਗੀ। ਮੈਂ ਉਸ ਨੂੰ ਇਗਨੋਰ ਕਰਕੇ ਆਪਣੇ ਕੰਮ ਵਿੱਚ ਲੱਗਿਆ ਰਿਹਾ। ਤੁਹਾਡਾ ਕਿਤੇ ਜਾਣ ਦਾ ਇਰਾਦਾ ਹੈ? ਮੇਰੇ ਮੱਥੇ 'ਤੇ ਫੈਲੇ ਵਾਲਾਂ ਦੇ ਜਾਲ ਦੀ ਪਰਖ ਕੀਤੇ ਬਗੈਰ ਉਹ ਸਰਹੱਦੇ ਅੰਦਾਜ਼ ਵਿੱਚ ਬੋਲੀ। ਹਾਂ, ਅੱਜ ਆਫਿਸ ਵਿੱਚ ਇੱਕ ਜ਼ਰੂਰੀ ਮੀਟਿੰਗ ਹੈ, ਉਹ ਅਟੈਂਡ ਕਰਨੀ ਹੈ, ਖੁਰਦਰੇ ਸ਼ਬਦਾਂ ਵਿੱਚ ਜਵਾਬ ਦਿੱਤਾ। ਮੈਂ ਉਸ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰ ਗਿਆ, ਬਰੀਫ ਕੇਸ ਚੱਕਿਆ ਤੇ ਬਾਹਰ ਨਿਕਲ ਗਿਆ। ਇੱਕ ਪਲ ਦੇ ਲਈ ਇਸ ਇਨਸਲਟ 'ਤੇ ਕਨਿਕ ਦੀ ਰੰਗਤ ਬਦਲ ਗਈ ਸੀ। ਅਗਲੇ ਹੀ ਪਲ ਉਹ ਖੁਦ ਨੂੰ ਸੰਭਾਲਦੀ ਮੇਰੇ ਨਾਲ ਲਾਅਨ ਵਿੱਚ ਚਲੀ ਆਈ। ਨੌਕਰਾਣੀ ਡਾਈਨਿੰਗ ਟੇਬਲ 'ਤੇ ਨਾਸ਼ਤਾ ਲਗਾ ਚੁੱਕੀ ਸੀ। ਇਹ ਕੀ ਗੱਲ ਹੈ ਅਭਿਸ਼ੇਕ, ਇੱਕ ਹਫ਼ਤਾ ਮੁੰਬਈ ਹੋ ਕੇ ਆਏ ਹੋ, ਤੂੰ ਆਪ ਸ਼ਕਲ ਦਿਖਾਉਣ ਦੀ ਜ਼ਰੂਰਤ ਨਹੀਂ ਕੀਤੀ। ਮੈਂ ਆਪ ਆਪਣੀ ਨੀਂਦ ਕੁਰਬਾਨ ਕਰਕੇ ਖੁਦ ਹੀ ਆਈ ਆਂ, ਤਾਂ ਤੇਰੇ ਮਜ਼ਾਲ ਹੀ ਨਹੀਂ ਮਿਲ ਰਹੇ। ਇਹ ਬਨਾਵਟੀ ਨਾਰਾਜ਼ਗੀ ਅੱਖਾਂ ਵਿੱਚ ਭਰ ਕੇ ਬੋਲੀ। ਬਲੈਕ ਲੌਂਗ ਸ਼ਰਟ ਤੇ ਟਰਾਊਜ਼ਰ, ਬਿਖਰੇ ਵਾਲ ਜਿਨ੍ਹਾਂ ਨੂੰ ਜ਼ਬਰਦਸਤ ਕਲੈਚਰ ਵਿੱਚ ਕੈਦ ਕੀਤਾ ਗਿਆ ਸੀ, ਗੁਲਾਬੀ ਰੰਗ ਵਿੱਚ ਗੁੱਸਾ ਘੁਲਿਆ ਹੋਇਆ ਸੀ। ਕੋਈ ਸ਼ੱਕ ਨਹੀਂ ਕਿ ਇਹ ਬੇਪਨਾਹ ਹਸੀਨ ਲੱਗ ਰਹੀ ਸੀ। ਸੁਨਹਿਰੀ ਮੋਤੀਆਂ ਦੀ ਤਰ੍ਹਾਂ ਚਮਕਦੀ ਤੇ ਗਿਲਾਫੀ ਅੱਖਾਂ ਉਸ ਦੇ ਅੰਦਰ ਦੀ ਸੱਚਾਈ ਦੀ ਗਵਾਹੀ ਸਨ। ਉਹ ਬੇਹੱਦ ਹਸੀਨ ਸੀ। ਮੈਂ ਇੱਕ ਲਾਪਰਵਾਹ ਜਿਹੀ ਨਿਗਾਹ ਨਾਲ ਉਸ ਦਾ ਜਾਇਜ਼ਾ ਲਿਆ, ਪਰ ਹੁਸਨ ਕਦੇ ਵੀ ਮੇਰੀ ਜ਼ਰੂਰਤ ਜਾਂ ਕਮਜ਼ੋਰੀ ਨਹੀਂ ਰਿਹਾ ਸੀ। ਮੈਂ ਆਪਣੀ ਨਜ਼ਰ ਕਨਿਕ ਦੇ ਉੱਪਰੋਂ ਹਟਾਈ ਤੇ ਬਿਜ਼ੀ ਅੰਦਾਜ਼ ਵਿੱਚ ਕਿਹਾ, ਮੈਂ ਸੱਚ ਵਿੱਚ ਬਹੁਤ ਬਿਜ਼ੀ ਹਾਂ ਕਨਿਕ, ਮੇਰੇ ਕੋਲ ਨਾਸ਼ਤੇ ਲਈ ਵੀ ਟਾਈਮ ਨਹੀਂ ਹੈ ਤੇ ਜਦੋਂ ਤੈਨੂੰ ਪਤਾ ਹੈ ਕਿ ਮੰਮੀ ਪਾਪਾ ਦੋਨੇ ਆਊਟ ਆਫ ਕੰਟਰੀ ਹੈ ਤੇ ਮੈਂ ਇਕੱਲਾ ਹਾਂ ਘਰ, ਪਰ ਫਿਰ ਵੀ ਤੂੰ ਇੰਨੀ ਬੇਸ਼ਰਮੀ ਨਾਲ ਮੈਨੂੰ ਮਿਲਣ ਕਿਉਂ ਚਲੀ ਆਈ? ਤੂੰ ਲੜਕੀ ਹੈ, ਲੜਕੀ ਦੀ ਮਰਿਆਦਾ ਵਿੱਚ ਰਹਿ। ਇਸ ਤਰ੍ਹਾਂ ਜਦੋਂ ਲੜਕਾ ਬਿਲਕੁਲ ਇਕੱਲਾ ਹੋਵੇ, ਉਸ ਨੂੰ ਮਿਲਣ ਨਹੀਂ ਜਾਣਾ ਚਾਹੀਦਾ। ਭਲਾ ਮੇਰੇ ਦਿਲ ਵਿੱਚ ਤੇਰੇ ਲਈ ਕੁਛ ਹੋਵੇ ਜਾਂ ਨਾ ਹੋਵੇ, ਪਰ ਦੇਖਣ ਵਾਲੇ ਤੇਰੇ 'ਤੇ ਉਂਗਲੀ ਉਠਾ ਸਕਦੇ ਨੇ। ਨਾ ਚਾਹੁੰਦੇ ਹੋਏ ਵੀ ਮੇਰੇ ਸ਼ਬਦ ਤੇ ਅੱਖਾਂ ਲਾਲ ਹੋ ਰਹੀਆਂ ਸਨ। ਇੱਕ ਪਲ ਲਈ ਕਨਿਕ ਬੁਰੀ ਤਰ੍ਹਾਂ ਘਬਰਾ ਗਈ ਸੀ। ਕਹਿਣ ਲੱਗੀ, ਮੈਨੂੰ ਨਹੀਂ ਪਤਾ ਸੀ ਕਿ ਆਂਟੀ ਘਰ ਨਹੀਂ, ਨਹੀਂ ਤਾਂ ਮੈਂ ਨਾ ਆਉਂਦੀ। ਉਹ ਨਜ਼ਰਾਂ ਚੁਰਾ ਕੇ ਬੋਲੀ, ਜਿਵੇਂ ਆਪਣੀ ਗਲਤੀ ਸਵੀਕਾਰ ਕਰ ਰਹੀ ਹੋਵੇ। ਓ ਪਲੀਜ਼, ਝੂਠ ਨਾ ਬੋਲੋ, ਤੈਨੂੰ ਸਭ ਪਤਾ ਸੀ, ਉਹ ਇਨਸਲਟ ਕਰਨ ਵਾਲੇ ਅੰਦਾਜ਼ ਵਿੱਚ ਬੋਲਿਆ।
ਗੱਡੀ ਲਓ ਤੇ ਵਾਪਸ ਚਲੇ ਜਾਓ, ਮੈਂ ਤੇਰੇ ਨਾਲ ਗੱਲ ਕਰਨ ਦੇ ਮੂਡ ਵਿੱਚ ਬਿਲਕੁਲ ਵੀ ਨਹੀਂ ਹਾਂ। ਉਹ ਉਸਨੂੰ ਹੈਰਾਨ ਪਰੇਸ਼ਾਨ ਹੁੰਦੀ ਹੋਈ ਛੱਡ ਕੇ ਸ਼ੀਸ਼ੇ ਵਾਲੇ ਦਰਵਾਜ਼ੇ ਨੂੰ ਤੱਕਦਾ ਹੋਇਆ ਬਾਹਰ ਨਿਕਲ ਗਿਆ। ਕਨਿਕ ਗੁੱਸੇ ਵਿੱਚ ਪੱਥਰ ਬਣੀ ਖੜ੍ਹੀ ਰਹੀ। ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਇੱਕ ਹਫ਼ਤੇ ਵਿੱਚ ਇਸ ਤਰ੍ਹਾਂ ਕਿਉਂ ਹੋ ਗਿਆ। ਮੈਂ ਉਸਨੂੰ ਬੇਜ਼ਾਰ ਤੇ ਬੋਰ ਨਜ਼ਰ ਆ ਰਿਹਾ ਸੀ। ਮੇਰਾ ਇਸ ਤਰ੍ਹਾਂ ਦਾ ਵਿਵਹਾਰ ਕਨਿਕ ਸਹਿਣ ਨਹੀਂ ਕਰ ਪਾ ਰਹੀ ਸੀ, ਕਿਉਂਕਿ ਮੇਰੀਆਂ ਨਜ਼ਰਾਂ ਹੀ ਨਹੀਂ, ਜ਼ੁਬਾਨ ਵਿੱਚੋਂ ਵੀ ਸ਼ੋਲੇ ਉਗਲ ਰਹੇ ਸਨ। ਉਸਦੀ ਰੋਸ਼ਨ ਅੱਖਾਂ ਵਿੱਚ ਹੰਝੂ ਬੜੀ ਤੇਜ਼ੀ ਨਾਲ ਜਮ੍ਹਾਂ ਹੋਏ ਸੀ, ਜਿਨ੍ਹਾਂ ਨੂੰ ਉਸਨੇ ਬੜੀ ਬੇਦਰਦੀ ਨਾਲ ਰਗੜ ਦਿੱਤਾ। ਉਹ ਭੱਜਦੀ ਹੋਈ ਗੱਡੀ ਤੱਕ ਆਈ ਤੇ ਅਭਿਸ਼ੇਕ ਘਰ ਤੋਂ ਗੱਡੀ ਕੱਢ ਕੇ ਤੇਜ਼ ਸਪੀਡ 'ਤੇ ਚਲਾ ਗਿਆ। ਮੇਰੇ ਪਾਪਾ ਤੇ ਕਨਿਕ ਦੇ ਪਾਪਾ ਬਚਪਨ ਦੇ ਦੋਸਤ ਹਨ। ਦੋਨਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਦੋਨੇ ਇੱਕ ਦੂਸਰੇ ਤੋਂ ਜਾਨ ਵਾਰਦੇ ਸੀ। ਮੈਂ ਆਪਣੇ ਮਾਂ-ਬਾਪ ਦਾ ਇਕਲੌਤਾ ਬੇਟਾ ਸੀ। ਉੱਧਰ ਕਨਿਕ ਵੀ ਆਪਣੇ ਮਾਂ-ਬਾਪ ਦੀ ਇਕਲੌਤੀ ਬੇਟੀ ਸੀ। ਮੇਰੀ ਖੂਬਸੂਰਤੀ ਦੇ ਚਰਚੇ ਹਰ ਤਰਫ਼ ਸੀ। ਅਜਿਹਾ ਗੱਭਰੂ ਨੌਜਵਾਨ ਸ਼ਾਇਦ ਪੂਰੀ ਹੀ ਸੁਸਾਇਟੀ ਵਿੱਚ ਨਾ ਹੋਵੇ। ਲੜਕੀਆਂ ਮੇਰੇ ਅੱਗੇ ਪਿੱਛੇ ਘੁੰਮਿਆ ਕਰਦੀਆਂ ਸਨ। ਮੇਰੀ ਇੰਟੈਲੀਜੈਂਸ ਦੀ ਚਮਕ ਮੇਰੀ ਨਿਗਾਹ ਵਿੱਚ ਸਾਫ਼ ਦਿਖਾਈ ਦਿੰਦੀ ਸੀ। ਕਨਿਕ ਵੀ ਨਾਜ਼ੁਕ ਜਿਹੀ ਸੂਈ-ਮੂਈ ਵਰਗੀ ਬਹੁਤ ਖੂਬਸੂਰਤ ਲੜਕੀ ਸੀ, ਪਰ ਕਨਿਕ ਦੇ ਲਈ ਮੈਂ ਕਦੇ ਕੋਈ ਖਾਸ ਜਜ਼ਬਾ ਮਹਿਸੂਸ ਨਹੀਂ ਕੀਤਾ ਸੀ ਤੇ ਉਸਦੇ ਅੰਦਾਜ਼ ਤੇ ਅਦਾਵਾਂ 'ਤੇ ਵੀ ਧਿਆਨ ਨਹੀਂ ਦਿੱਤਾ ਸੀ। ਮੇਰੀ ਮਾਂ ਇੱਕ ਸੋਸ਼ਲ ਵਰਕਰ ਤੇ ਆਪਣੇ ਆਪ ਨੂੰ ਜ਼ਮਾਨੇ ਦੇ ਕਦਮ ਨਾਲ ਕਦਮ ਮਿਲਾ ਕੇ ਚੱਲਣ ਵਾਲੀ ਔਰਤ ਸੀ। ਉਹਨੇ ਘਰ 'ਤੇ ਧਿਆਨ ਨਹੀਂ ਦਿੱਤਾ ਸੀ। ਮੈਨੂੰ ਜਨਮ ਦੇ ਕੇ ਜਿਵੇਂ ਉਸਨੇ ਮੇਰੇ 'ਤੇ ਕੋਈ ਅਹਿਸਾਨ ਕਰ ਦਿੱਤਾ ਹੋਵੇ। ਮੇਡ ਦੇ ਹਵਾਲੇ ਕਰਕੇ ਉਹ ਆਪਣੇ ਹਰ ਫਰਜ਼ ਤੋਂ ਆਜ਼ਾਦ ਹੋ ਬੈਠੀ ਸੀ। ਸਕੂਲ ਦੇ ਰਿਪੋਰਟ ਕਾਰਡ 'ਤੇ ਸਾਈਨ ਕਰਕੇ ਤੇ ਮੇਰੇ ਅਕਾਊਂਟ ਵਿੱਚ ਢੇਰ ਸਾਰੇ ਪੈਸੇ ਜਮ੍ਹਾਂ ਕਰਵਾ ਕੇ ਉਹ ਸਮਝਦੀ ਸੀ ਕਿ ਉਹਨੇ ਮੇਰੀ ਹਰ ਜ਼ਰੂਰਤ ਪੂਰੀ ਕਰ ਦਿੱਤੀ। ਧਨ ਦੌਲਤ ਨਾਲ ਮੇਰੀਆਂ ਜ਼ਰੂਰਤਾਂ ਤਾਂ ਪੂਰੀਆਂ ਹੋ ਰਹੀਆਂ ਸਨ, ਪਰ ਮਮਤਾ ਦੀ ਜੋ ਕਮੀ ਮੇਰੇ ਅੰਦਰ ਸੀ, ਉਸਨੇ ਮੈਨੂੰ ਅੰਦਰ ਹੀ ਅੰਦਰ ਖੋਖਲਾ ਕਰ ਦਿੱਤਾ ਸੀ। ਮੇਰਾ ਕਸੂਰ ਨਹੀਂ ਸੀ। ਮਮਤਾ ਦੀ ਪਿਆਸ ਦਾ ਅਹਿਸਾਸ ਜੋ ਮੇਰੇ ਮਨ ਵਿੱਚ ਸਮਾਇਆ ਤਾਂ ਲੜਕਪਨ ਨਾਲ ਸਫ਼ਰ ਕਰਦਾ ਜਵਾਨੀ ਦੀ ਦਹਿਲੀਜ਼ 'ਤੇ ਕਦਮ ਰੱਖਣ ਤੱਕ ਮੈਂ ਬਹੁਤ ਮਜ਼ਬੂਤੀ ਨਾਲ ਆਪਣੇ ਪੰਜੇ ਗੱਡ ਚੁੱਕਿਆ ਸੀ। ਮੈਨੂੰ ਹਾਈ ਸੁਸਾਇਟੀ ਦੇ ਬਨਾਵਟੀ ਚਿਹਰਿਆਂ ਦੀ ਸਜਾਵਟ, ਘਰ ਦੀ ਫਿਕਰ ਤੋਂ ਆਜ਼ਾਦ, ਬੇਖੌਫ ਜ਼ਿੰਦਗੀ ਦੀ ਤਰ੍ਹਾਂ ਲੱਗਦੀ, ਦਿਖਾਵੇ ਦੀ ਜੰਗ ਲੜਦੀ ਚਿਹਰੇ 'ਤੇ ਹਰ ਅਹਿਸਾਸ ਨੂੰ ਮੇਕਅਪ ਦੇ ਪਿੱਛੇ ਛੁਪਾਉਣ ਵਾਲੀਆਂ ਔਰਤਾਂ ਤੋਂ ਅਜੀਬ ਜਿਹੀ ਨਫ਼ਰਤ ਤੇ ਬੇਜ਼ਾਰੀ ਮਹਿਸੂਸ ਹੋਣ ਲੱਗੀ ਸੀ। ਇਸ ਲਈ ਮੈਂ ਕਨਿਕ ਤੋਂ ਦੂਰ ਰਹਿੰਦਾ ਸੀ। ਉਹ ਵੀ ਤਾਂ ਮੇਰੀ ਹੀ ਸੁਸਾਇਟੀ ਦੀ ਸੀ ਤੇ ਮੈਨੂੰ ਆਪਣੀ ਸੁਸਾਇਟੀ ਦੀਆਂ ਲੜਕੀਆਂ ਤੋਂ ਸਖ਼ਤ ਨਫ਼ਰਤ ਸੀ। ਕਨਿਕ ਮੇਰੇ ਅੱਗੇ ਪਿੱਛੇ ਘੁੰਮਦੀ, ਮੈਨੂੰ ਅਹਿਸਾਸ ਸੀ ਕਿ ਉਹ ਮੈਨੂੰ ਮੁਹੱਬਤ ਕਰਦੀ ਹੈ, ਪਰ ਮੈਂ ਕਦੇ ਉਸ ਨੂੰ ਆਪਣੇ ਜੀਵਨ ਸਾਥੀ ਦੇ ਰੂਪ ਵਿੱਚ ਨਹੀਂ ਦੇਖਣਾ ਚਾਹੁੰਦਾ ਸੀ। ਮੈਨੂੰ ਅਜਿਹੀ ਲੜਕੀ ਨਹੀਂ ਪਸੰਦ ਸੀ।
ਤੇ ਜਦ ਮੇਰੇ ਪਾਪਾ ਨੇ ਕਨਿਕ ਦਾ ਨਾਮ ਮੇਰੇ ਸਾਹਮਣੇ ਰੱਖਿਆ ਕਿ ਕਨਿਕ ਤੈਨੂੰ ਕਿਸ ਤਰ੍ਹਾਂ ਲੱਗਦੀ ਹੈ, ਤਾਂ ਮੈਂ ਬਸ ਉਹਨੂੰ ਦੇਖਦਾ ਰਹਿ ਗਿਆ। ਪਾਪਾ ਕਹਿਣ ਲੱਗੇ, ਕਨਿਕ ਬਹੁਤ ਚੰਗੀ ਲੜਕੀ ਹੈ, ਜੀਵਨ ਸਾਥੀ ਦੇ ਰੂਪ ਵਿੱਚ ਤੇਰੀ ਜ਼ਿੰਦਗੀ ਨੂੰ ਸਵਰਗ ਬਣਾ ਦੇਵੇਗੀ। ਪਰ ਮੇਰੇ ਅੰਦਰ ਤਾਂ ਜੋ ਪਿਆਸ ਬੈਠ ਗਈ ਸੀ, ਉਹ ਕਿਸੇ ਤਰ੍ਹਾਂ ਛਿਪਦੀ ਹੀ ਨਹੀਂ ਸੀ। ਕਨਿਕ ਦਾ ਨਾਮ ਸੁਣਦੇ ਹੀ ਫਿਰ ਤੋਂ ਮੈਨੂੰ ਆਪਣੇ ਘਰ ਦਾ ਇੱਕ ਛੋਟਾ ਅਭਿਸ਼ੇਕ ਕਿਸੇ ਕੋਨੇ ਵਿੱਚ ਡੁਬਕਾ ਦਿਖਾਈ ਦੇ ਰਿਹਾ ਸੀ, ਜੋ ਮਾਂ ਦੀ ਮਮਤਾ ਦੇ ਪਿਆਰ ਲਈ ਤਰਸ ਰਿਹਾ ਸੀ। ਮੈਂ ਆਪਣੇ ਬੱਚੇ ਨੂੰ ਮਾਂ ਦੀ ਮਮਤਾ ਦੇਣਾ ਚਾਹੁੰਦਾ ਹਾਂ, ਦਿਖਾਵੇ ਦੀ ਜ਼ਿੰਦਗੀ ਨਹੀਂ। ਜੋ ਖਾਲੀਪਣ ਮੇਰੇ ਅੰਦਰ ਬੈਠ ਗਿਆ ਹੈ, ਉਹ ਮੈਂ ਆਪਣੀ ਔਲਾਦ ਦੀ ਵਿਰਾਸਤ ਨਹੀਂ ਬਣਨ ਦੇਣਾ ਚਾਹੁੰਦਾ। ਕਨਿਕ ਇਸ ਮੁਹੱਲੇ ਦੀ ਪਲੀ ਹੋਈ ਸੀ। ਉਸ ਨਾਲ ਵਿਆਹ ਦਾ ਇਹ ਮਤਲਬ ਸੀ ਕਹਾਣੀ ਇੱਕ ਵਾਰ ਫਿਰ ਦੁਹਰਾਈ ਜਾਣ ਵਾਲੀ ਸੀ। ਕਨਿਕ ਅਜਿਹੀ ਸੀ, ਲਿਹਾਜ਼, ਸ਼ਰਮ ਤੇ ਹਯਾ, ਮਾਸੂਮੀਅਤ ਅਜਿਹੇ ਪਿਆਰੇ ਜਜ਼ਬਾਤ ਨਾਲ ਅਣਜਾਣ ਦਿਖਾਵੇ ਤੇ ਪੈਸੇ ਦੀ ਦੌੜ ਵਿੱਚ ਭੱਜਦਾ ਹੋਇਆ ਇੱਕ ਕਿਰਦਾਰ, ਉਹ ਕਿਸੇ ਵੀ ਤਰ੍ਹਾਂ ਮੇਰੀ ਸੋਚ ਤੇ ਪੂਰੀ ਨਹੀਂ ਉਤਰਦੀ ਸੀ। ਮੈਂ ਹਮੇਸ਼ਾ ਲਜਾਈ, ਸ਼ਰਮਾਈ ਤੇ ਮੋਮ ਦੀ ਗੁੱਡੀ ਵਰਗੀ ਲੜਕੀ ਨੂੰ ਆਪਣੇ ਖ਼ਵਾਬਾਂ ਵਿੱਚ ਉਤਾਰਿਆ ਸੀ, ਜੋ ਉਸ ਸ਼ੋਬੀਜ਼ ਤੇ ਦਿਖਾਵੇ 'ਚ ਸਾਫ਼ ਸੀ, ਜਿਸ ਦਾ ਪਹਿਲਾ ਧਿਆਨ ਬਦਲਦੇ ਫੈਸ਼ਨ ਜਾਂ ਸਟਾਕ ਐਕਸਚੇਂਜ ਦੇ ਰੇਟ ਦੀ ਤਰ੍ਹਾਂ ਨਾ ਹੋਵੇ, ਸਗੋਂ ਅਜਿਹੀ ਔਰਤ ਜੋ ਆਪਣੇ ਪਤੀ ਤੇ ਬੱਚਿਆਂ ਦੀ ਫਿਕਰ ਵਿੱਚ ਪਰੇਸ਼ਾਨ ਰਹਿੰਦੀ ਹੈ। ਅਜਿਹੀ ਔਰਤ ਦੀ ਤਸਵੀਰ ਮੈਨੂੰ ਸਕੂਨ ਵਿੱਚ ਰਹਿਣ ਲਈ ਮਦਦ ਦਿੰਦੀ ਹੈ ਤੇ ਇਸ ਲਈ ਜਦੋਂ ਪਾਪਾ ਨੇ ਮੈਨੂੰ ਕਨਿਕ ਦੇ ਬਾਰੇ ਵਿੱਚ ਪੁੱਛਿਆ ਤਾਂ ਮੈਂ ਬਿਨਾਂ ਸੋਚੇ ਸਮਝੇ ਇਨਕਾਰ ਕਰ ਦਿੱਤਾ। ਪਾਪਾ ਹੈਰਾਨ ਹੋ ਗਏ ਤੇ ਕਹਿਣ ਲੱਗੇ, ਕਨਿਕ ਵਿੱਚ ਆਖਿਰ ਕੀ ਕਮੀ ਹੈ? ਵਧੀਆ ਦੇਖੀ ਹੋਈ ਬੱਚੀ ਹੈ, ਖੂਬਸੂਰਤੀ ਵਿੱਚ ਵੀ ਕੋਈ ਕਮੀ ਨਹੀਂ ਹੈ, ਪੜ੍ਹੀ ਲਿਖੀ ਵੀ ਹੈ ਤੇ ਹੋਰ ਤੈਨੂੰ ਕੀ ਚਾਹੀਦਾ ਹੈ? ਪਰ ਪਾਪਾ ਦੀ ਸਿਰ ਤੋੜ ਕੋਸ਼ਿਸ਼ ਦੇ ਬਾਵਜੂਦ ਮੇਰਾ ਇਨਕਾਰ ਹਾਂ ਵਿੱਚ ਨਹੀਂ ਬਦਲਿਆ। ਸਾਲਾਂ ਦੀ ਦੋਸਤੀ, ਬਿਜ਼ਨਸ ਟਰਮਸ ਤੇ ਕਨਿਕ ਦੇ ਜਜ਼ਬਾਤ ਕੁਝ ਵੀ ਮੇਰੇ ਲਈ ਅਹਿਮ ਨਹੀਂ ਸੀ। ਕਨਿਕ ਮੇਰੀ ਬਚਪਨ ਦੀ ਦੋਸਤ ਸੀ, ਪਰ ਜੀਵਨ ਸਾਥੀ ਦੇ ਰੂਪ ਵਿੱਚ ਮੈਂ ਉਸ ਨੂੰ ਕਦੇ ਨਹੀਂ ਦੇਖਣਾ ਚਾਹੁੰਦਾ ਸੀ। ਪਰ ਵਿਆਹ ਤੋਂ ਇਨਕਾਰ ਦੇ ਬਾਅਦ ਮੈਂ ਉਸ ਦੀ ਦੋਸਤੀ ਦਾ ਵੀ ਕੋਈ ਮਤਲਬ ਨਹੀਂ ਰੱਖਿਆ। ਕਨਿਕ ਮੈਨੂੰ ਮਿਲਣ ਆਈ ਸੀ। ਅੱਖਾਂ ਵਿੱਚ ਹੰਝੂ ਭਰੇ ਹੋਏ ਸਨ, ਪਰ ਇਸ ਤੋਂ ਪਹਿਲਾਂ ਕਨਿਕ ਕੁਝ ਕਹਿਣ ਲੱਗੀ, ਮੈਂ ਉਸ ਨੂੰ ਨਜ਼ਰਅੰਦਾਜ਼ ਕਰਦਾ ਹੋਇਆ ਬਾਹਰ ਚਲਾ ਗਿਆ। ਮੈਂ ਕਨਿਕ ਨਾਲ ਸਾਹਮਣਾ ਨਹੀਂ ਕਰਨਾ ਚਾਹੁੰਦਾ ਸੀ, ਇਸ ਲਈ ਮੈਂ ਕਨਿਕ ਤੋਂ ਦੂਰ ਰਹਿਣ ਲਈ ਇੱਕ ਹਫ਼ਤੇ ਦੇ ਲਈ ਮੁੰਬਈ ਜਾਣ ਦਾ ਬਹਾਨਾ ਬਣਾ ਲਿਆ ਤੇ ਜਦੋਂ ਇੱਕ ਹਫ਼ਤੇ ਬਾਅਦ ਵਾਪਸ ਆਇਆ ਤਾਂ ਕਨਿਕ ਫਿਰ ਮੇਰੇ ਸਾਹਮਣੇ ਆਈ। ਮੈਂ ਉਸ ਨੂੰ ਕੁਝ ਵੀ ਸਮਝਣ ਦਾ ਮੌਕਾ ਦਿੱਤੇ ਬਗੈਰ ਆਪਣੀ ਸਾਰੀ ਬਜ਼ਾਰੀ ਤੇ ਉਲਝਣ ਉਲਟਾ ਕੇ ਚਲਾ ਗਿਆ, ਇਹ ਦੇਖੇ ਬਿਨਾਂ ਕਿ ਮੇਰੇ ਇਸ ਵਿਵਹਾਰ ਨਾਲ ਉਸ ਦਾ ਦਿਲ ਬੁਰੀ ਤਰ੍ਹਾਂ ਟੁੱਟ ਚੁੱਕਿਆ ਸੀ। ਕਾਫੀ ਦਿਨ ਬੀਤ ਗਏ ਸੀ। ਉਹ ਮੇਰੇ ਵੱਲੋਂ ਸੌਰੀ ਕਹਿਣ ਦੇ ਇੰਤਜ਼ਾਰ ਵਿੱਚ ਸੀ, ਸ਼ਾਇਦ ਕਿ ਮੈਂ ਆਪਣੇ ਇਸ ਰਵੱਈਏ ਤੇ ਸ਼ਰਮਿੰਦਾ ਹੋ ਜਾਵਾਂ, ਪਰ ਇਹ ਇੰਤਜ਼ਾਰ ਇੰਤਜ਼ਾਰ ਹੀ ਰਿਹਾ।
ਜਦੋਂ ਕਨਿਕ ਦੇ ਪਾਪਾ ਨੇ ਉਸ ਨੂੰ ਅਭਿਸ਼ੇਕ ਦੇ ਨਾਲ ਜੋੜਨ ਦਾ ਮਸ਼ਵਰਾ ਦਿੱਤਾ ਤਾਂ ਕਨਿਕ ਦੇ ਦਿਲ ਵਿੱਚ ਜੁਗਨੂੰ ਚਮਕ ਉੱਠੇ ਸੀ। ਉਸ ਦੇ ਦਿਲ ਦੀ ਧੜਕਣ ਤੇਜ਼ ਹੋ ਗਈ ਸੀ। ਉਸ ਦੀ ਤਾਂ ਜਿਵੇਂ ਦਿਲ ਦੀ ਮੁਰਾਦ ਪੂਰੀ ਹੋ ਰਹੀ ਸੀ। ਅਭਿਸ਼ੇਕ ਉਸ ਦੀ ਬਚਪਨ ਦੀ ਮੁਹੱਬਤ ਸੀ, ਪਰ ਉਹ ਕਦੇ ਉਸ ਨਾਲ ਪਿਆਰ ਨਾਲ ਗੱਲ ਨਹੀਂ ਕਰਦਾ ਸੀ, ਜਦੋਂ ਕਿ ਕਨਿਕ ਉਸ ਦੀ ਦੀਵਾਨੀ ਸੀ। ਆਪਣੇ ਰਿਸ਼ਤੇ ਦੀ ਗੱਲ ਸੁਣ ਕੇ ਤਾਂ ਕਨਿਕ ਸੱਤਵੇਂ ਅਸਮਾਨ ਤੇ ਪਹੁੰਚ ਗਈ ਸੀ। ਉਹ ਅਭਿਸ਼ੇਕ ਦੀ ਸਾਰੀ ਲਾਪਰਵਾਹੀ ਨੂੰ ਇਗਨੋਰ ਕਰ ਚੁੱਕੀ ਸੀ ਤੇ ਉਸ ਦੇ ਸੁਪਨੇ ਸਜਾ ਬੈਠੀ ਸੀ। ਅਭਿਸ਼ੇਕ ਨੂੰ ਮਿਲਣਾ ਚਾਹੁੰਦੀ ਸੀ, ਉਸ ਨੂੰ ਆਪਣੇ ਦਿਲ ਦਾ ਹਾਲ ਸੁਣਾਉਣਾ ਚਾਹੁੰਦੀ ਸੀ, ਪਰ ਸ਼ਰਮ ਨਾਲ ਮਰੀ ਜਾ ਰਹੀ ਸੀ। ਹੁਣ ਅਭਿਸ਼ੇਕ ਦਾ ਸਾਹਮਣਾ ਕਰਦੇ ਹੋਏ ਉਸ ਨੂੰ ਅਜੀਬ ਜਿਹੀ ਝਿਜਕ ਮਹਿਸੂਸ ਹੋ ਰਹੀ ਸੀ। ਬਚਪਨ ਵਿੱਚ ਪਣਪਤੀ ਮੁਹੱਬਤ ਤੇ ਹੁਣ ਸ਼ਿੱਦਤ ਕਰ ਲੈਣ ਨੂੰ ਬੇਤਾਬ ਸੀ। ਜਿਸ ਜਜ਼ਬਾਤ ਨੂੰ ਉਸ ਨੇ ਹਮੇਸ਼ਾ ਆਪਣੇ ਦਿਲ ਵਿੱਚ ਛੁਪਾ ਕੇ ਰੱਖਿਆ ਸੀ, ਉਸ ਨੂੰ ਜ਼ਾਹਿਰ ਕਰਨ ਲਈ ਉਸ ਦਾ ਦਿਲ ਮਚਲ ਉੱਠਿਆ ਸੀ। ਕਨਿਕ ਦੇ ਬੁੱਲ੍ਹਾਂ ਤੇ ਮੁਸਕਾਨ ਠਹਿਰ ਗਈ ਸੀ। ਉਸ ਦੇ ਰੋਮ-ਰੋਮ ਵਿੱਚੋਂ ਖੁਸ਼ੀ ਫੁੱਟ ਰਹੀ ਸੀ। ਦਿਲ ਇਸ ਅਹਿਸਾਸ ਨਾਲ ਅਭਿਸ਼ੇਕ ਨੂੰ ਦੇਖਣ ਲਈ ਬੇਚੈਨ ਸੀ ਤੇ ਫਿਰ ਸ਼ਾਇਦ ਉਸ ਦੀ ਮੁਰਾਦ ਪੂਰੀ ਹੋ ਗਈ ਸੀ। ਇੱਕ ਰਾਤ ਮੋਬਾਈਲ ਫੋਨ ਦੀ ਰਿੰਗ ਵੱਜੀ ਤੇ ਸਕਰੀਨ ਤੇ ਚਮਕਦਾ ਅਭਿਸ਼ੇਕ ਦਾ ਨਾਮ ਉਸ ਦੀ ਧੜਕਣ ਨੂੰ ਉਥਲ-ਪੁਥਲ ਕਰਨ ਲੱਗਾ। ਉਹ ਸਾਹਮਣੇ ਨਹੀਂ ਸੀ, ਪਰ ਕਨਿਕ ਤੋਂ ਆਪਣੇ ਫੋਨ ਦਾ ਯੈਸ ਦਾ ਬਟਨ ਪ੍ਰੈਸ ਨਹੀਂ ਹੋ ਰਿਹਾ ਸੀ। ਉਸ ਦੀ ਰੰਗਤ ਵਿੱਚ ਖੁਸ਼ੀਆਂ ਘੁਲਣ ਲੱਗੀਆਂ। ਆਪਣੀ ਬੇਤਰਹੀਣ ਧੜਕਣ ਨੂੰ ਕਾਬੂ ਵਿੱਚ ਲੈ ਕੇ ਉਸਨੇ ਯੈਸ ਦਾ ਬਟਨ ਪ੍ਰੈਸ ਕੀਤਾ ਤੇ ਬੋਲੀ, ਹੈਲੋ। ਉਸਨੇ ਇੱਕ ਹੱਥ ਨਾਲ ਆਪਣਾ ਮੋਬਾਈਲ ਫੜਿਆ ਤੇ ਦੂਸਰਾ ਹੱਥ ਦਿਲ ਤੇ ਰੱਖਿਆ। ਉਹ ਖੂਬਸੂਰਤ ਖ਼ਬਰ ਸੁਣਨ ਲਈ ਉਤਸੁਕ ਸੀ। ਹੈਲੋ ਕਨਿਕ, ਮੈਂ ਤੈਨੂੰ ਮਿਲਣਾ ਚਾਹੁੰਦਾ ਹਾਂ। ਦੂਸਰੀ ਤਰਫ਼ ਉਸਦੀ ਬੇਕਾਰ ਆਵਾਜ਼ ਆਈ ਸੀ। ਓਕੇ। ਉਹ ਬਹੁਤ ਮੁਸ਼ਕਿਲ ਜਵਾਬ ਦੇ ਪਾਈ। ਠੀਕ ਹੈ, ਮੈਂ ਤੈਨੂੰ ਇੱਕ ਘੰਟੇ ਤੱਕ ਪਿਕ ਕਰਦਾਂ। ਕਨਿਕ ਦੇ ਜਵਾਬ ਦਾ ਇੰਤਜ਼ਾਰ ਕੀਤੇ ਬਗੈਰ ਮੈਂ ਫੋਨ ਬੰਦ ਕਰ ਦਿੱਤਾ। ਸੂਰਜ ਅਸਮਾਨ ਦੀਆਂ ਕਿਰਨਾਂ ਵਿੱਚ ਡੁੱਬ ਕੇ ਕਿਰਨਾਂ ਅਸਮਾਨ ਭਰ ਫੈਲ ਚੁੱਕਾ ਸੀ। ਅਲਵਿਦਾ ਕਹਿ ਕੇ ਕਨਿਕ ਦੀਆਂ ਅੱਖਾਂ ਵਿੱਚ ਸਜੇ ਸੁਪਨੇ ਪੂਰੇ ਹੋਣ ਜਾ ਰਹੇ ਸਨ। ਖੁਸ਼ੀ ਦੇ ਮਾਰੇ ਉਸਦੇ ਪੈਰ ਜ਼ਮੀਨ ਤੇ ਨਹੀਂ ਲੱਗ ਰਹੇ ਸੀ। ਬਦਲਦੇ ਰਿਸ਼ਤੇ ਦੇ ਅਹਿਸਾਸ ਨਾਲ ਦਿਲ ਦੀ ਧੜਕਣ ਦੀ ਲੈਅ ਬਦਲ ਦਿੱਤੀ। ਇਹ ਬਹੁਤ ਦਿਲ ਤੋਂ ਤਿਆਰ ਹੋਈ ਸੀ। ਬਲੈਕ ਤੇ ਗਰੀਨ ਕੰਬੀਨੇਸ਼ਨ ਦਾ ਟਰਾਊਜ਼ਰ ਤੇ ਸ਼ਰਟ ਪਹਿਨ ਕੇ ਨੈਚੁਰਲ ਮੇਕਅਪ ਤੇ ਲਾਈਟ ਜਵੈਲਰੀ ਸਮੇਤ ਉਹ ਬਹੁਤ ਖੂਬਸੂਰਤ ਲੱਗ ਰਹੀ ਸੀ। ਠੀਕ ਇੱਕ ਘੰਟੇ ਬਾਅਦ ਉਹ ਕਰੋਲਾ ਖੰਨਾ ਪਹਿਲੀ ਦੇ ਗੇਟ ਦੇ ਸਾਹਮਣੇ ਸੀ। ਹਾਈ ਹੀਲ ਤੇ ਫਿਸਲਦੇ ਆਪਣੇ ਕੰਪਨ ਨਾਲ ਭਰੇ ਕਦਮਾਂ ਨੂੰ ਸੰਭਾਲਦੀ ਹੋਈ ਜਲਦੀ ਨਾਲ ਗੇਟ ਤੱਕ ਪਹੁੰਚੀ। ਬਲੈਕ ਟੂ ਪੀਸ ਪਹਿਨ ਕੇ ਪਾਗਲ ਕਰ ਦੇਣ ਵਾਲਾ ਸ਼ਖ਼ਸ ਫਰੰਟ ਡੋਰ ਖੋਲ੍ਹ ਕੇ ਉਸਦਾ ਇੰਤਜ਼ਾਰ ਕਰ ਰਿਹਾ ਸੀ। ਚੋਰ ਨਿਗਾਹ ਨਾਲ ਉਸ ਨੂੰ ਦੇਖਦੀ ਹੋਈ ਫਰੰਟ ਸੀਟ ਤੇ ਟਿਕ ਗਈ। ਪਰ ਮੈਂ ਭੁੱਲ ਕੇ ਵੀ ਇੱਕ ਨਿਗਾਹ ਵੀ ਉਸ ਪਰੀ ਜਿਹੀ ਲੜਕੀ ਤੇ ਨਹੀਂ ਪਾਈ ਸੀ।
ਬਹੁਤ ਹੀ ਜਜ਼ਬਾਤਾਂ ਵਿੱਚ ਡੁੱਬੀ ਕਨਿਕ ਨੂੰ ਉਸ ਦੀਆਂ ਤਿੱਖੀਆਂ ਅਦਾਵਾਂ ਦੀ ਖ਼ਬਰ ਨਹੀਂ ਹੋਈ ਸੀ। ਜੇ ਇਹ ਆਪਣੀਆਂ ਪਲਕਾਂ ਨੂੰ ਸੰਭਾਲਦੀ ਤਾਂ ਹੋਠਾਂ ਦੀ ਕਪਕਪਾਹਟ ਪਰੇਸ਼ਾਨ ਕਰ ਦਿੰਦੀ, ਪਰ ਗੱਡੀ ਵਿੱਚ ਬੈਠਾ ਮੈਂ ਇਸ ਪਿਆਰੀ ਜਿਹੀ ਲੜਕੀ ਦੇ ਵਜੂਦ ਵਿੱਚ ਹੋ ਰਹੀ ਹਲਚਲ ਤੋਂ ਬਿਲਕੁਲ ਬੇਖ਼ਬਰ ਸੀ।
ਉਤਾਰੋ। ਮੇਰੀ ਆਵਾਜ਼ ਨੇ ਉਸਨੂੰ ਚੌਂਕਾ ਦਿੱਤਾ। ਉਹ ਕੁਝ ਉਧੇੜ ਬਣਾਉਣ ਵਿੱਚ ਸੋਚਦੀ ਹੋਈ ਗੱਡੀ ਤੋਂ ਉਤਰੀ। ਅੰਧੇਰੇ ਨੇ ਹਰ ਚੀਜ਼ ਨੂੰ ਆਪਣੀ ਲਪੇਟ ਵਿੱਚ ਲੈ ਰੱਖਿਆ ਸੀ। ਰਾਤ ਦੇ ਸਮੇਂ ਸਭ ਕੁਝ ਖਾਮੋਸ਼ ਸੀ। ਪੌਦੇ ਪੇੜ ਵੀ ਖਾਮੋਸ਼ ਖੜ੍ਹੇ ਸੀ, ਜਿਵੇਂ ਜ਼ਿੰਦਗੀ ਤੋਂ ਨਾਤਾ ਤੋੜ ਚੁੱਕੇ ਹੋਣ। ਇਹ ਇੱਕ ਲੰਬੀ ਤਾਰਕੋਲ ਦੀ ਸੜਕ ਸੀ, ਜਿੱਥੇ ਟ੍ਰੈਫਿਕ ਨਾ ਹੋਣ ਦੇ ਬਰਾਬਰ ਸੀ। ਦੋਨੇ ਪਾਸੇ ਉੱਚੇ-ਉੱਚੇ ਪੌਦਿਆਂ ਦੀ ਰਾਜਧਾਨੀ ਸੀ। ਉਹ ਉਸ ਜਗ੍ਹਾ ਆਉਣ ਦਾ ਮਤਲਬ ਸਮਝ ਨਹੀਂ ਪਾਈ, ਫਿਰ ਵੀ ਮੇਰੇ ਪਿੱਛੇ-ਪਿੱਛੇ ਲੱਗ ਗਈ। ਤੈਨੂੰ ਮੇਰੇ ਨਾਲ ਇੱਥੇ ਡਰ ਨਹੀਂ ਲੱਗ ਰਿਹਾ? ਕਨਿਕ ਅਜੇ ਇਹੀ ਸੋਚ ਰਹੀ ਸੀ ਕਿ ਮੈਂ ਇਸ ਜਗ੍ਹਾ ਨੂੰ ਕਿਉਂ ਚੁਣਿਆ, ਤੇ ਮੇਰੇ ਇਸ ਸਵਾਲ ਨੇ ਉਸਨੂੰ ਹੋਰ ਵੀ ਹੈਰਾਨ ਕਰ ਦਿੱਤਾ। ਕੀ ਮਤਲਬ, ਮੈਂ ਤੁਹਾਡੇ ਤੋਂ ਕਿਉਂ ਡਰੂੰਗੀ? ਉਸ ਦੀਆਂ ਵੱਡੀਆਂ-ਵੱਡੀਆਂ ਅੱਖਾਂ ਫੈਲ ਗਈਆਂ, ਜਿਸ ਨਾਲ ਇੱਕ ਤੋਂ ਬਾਅਦ ਕਈ ਹੋਰ ਸਵਾਲ ਉੱਠੇ। ਤੇਰੀ ਜਗ੍ਹਾ ਜੇਕਰ ਕੋਈ ਮਿਡਲ ਕਲਾਸ ਲੜਕੀ ਹੁੰਦੀ ਤਾਂ ਉਹ ਰਾਤ ਨੂੰ ਤਾਂ ਕੀ, ਦਿਨ ਨੂੰ ਵੀ ਮੇਰੇ ਨਾਲ ਆਉਣ ਲਈ ਰਾਜ਼ੀ ਨਾ ਹੁੰਦੀ। ਮੈਂ ਅਜੀਬ ਅੰਦਾਜ਼ ਵਿੱਚ ਬੋਲਿਆ। ਮੇਰੇ ਇਸ ਅੰਦਾਜ਼ ਨੇ ਉਸ ਲੜਕੀ ਨੂੰ ਸੁਰਖ਼ ਕਰ ਦਿੱਤਾ। ਤੁਸੀਂ ਮੈਨੂੰ ਇੱਥੇ ਦੂਸਰੇ ਲੋਕਾਂ ਨਾਲ ਕੰਪੇਅਰ ਕਰਨ ਲਈ ਲੈ ਆਏ ਹੋ? ਤੁਸੀਂ ਮੈਨੂੰ ਕੀ ਜਤਾਉਣਾ ਚਾਹੁੰਦੇ ਹੋ? ਉਹ ਉਲਝ ਕੇ ਬੋਲੀ। ਤੇਰੀ ਫੈਮਿਲੀ ਵਿੱਚ ਅੱਜਕੱਲ੍ਹ ਕਰੰਟ ਇਸ਼ੂ ਕੀ ਹੈ, ਤੈਨੂੰ ਇਸ ਬਾਰੇ ਜਾਣਕਾਰੀ ਹੋਵੇਗੀ। ਮੈਂ ਜਦੋਂ ਗੱਲ ਸ਼ੁਰੂ ਕੀਤੀ ਤਾਂ ਇਹ ਆਪਣੀ ਗਰਦਨ ਝੁਕਾ ਗਈ। ਉਸ ਦੀਆਂ ਗੱਲ੍ਹਾਂ ਤਪ ਉੱਠੀਆਂ ਤੇ ਪਲਕਾਂ ਨਾ ਜਾਣੇ ਬੋਝ ਨਾਲ ਝੁਕ ਗਈਆਂ ਸਨ। ਪਰ ਮੇਰੇ ਕੋਲ ਸ਼ਰਮ ਨਾਮ ਦੀ ਕੋਈ ਵੀ ਚੀਜ਼ ਕਿੱਥੇ ਸੀ? ਮੈਂ ਕਿਹਾ, ਮੈਂ ਇਹ ਵਿਆਹ ਨਹੀਂ ਕਰਨਾ ਚਾਹੁੰਦਾ। ਮੈਂ ਬਹੁਤ ਸਕੂਨ ਨਾਲ ਉਸਦੇ ਨਾਜ਼ੁਕ ਜਜ਼ਬੇ ਨੂੰ ਆਪਣੇ ਸ਼ਬਦਾਂ ਦੀ ਸਖ਼ਤੀ ਨਾਲ ਕੁਚਲ ਦਿੱਤਾ। What are you serious? ਉਸ ਨੂੰ ਜਿਵੇਂ 400 ਵੋਲਟ ਦਾ ਕਰੰਟ ਲੱਗਿਆ ਹੋਵੇ। ਇਸ ਵਿੱਚ ਜੱਕ ਵਾਲੀ ਕੋਈ ਗੱਲ ਨਹੀਂ ਹੈ ਕਨਿਕ। ਮੈਂ ਜੀਵਨ ਸਾਥੀ ਦੇ ਰੂਪ ਵਿੱਚ ਤੈਨੂੰ ਕਦੇ ਨਹੀਂ ਦੇਖਣਾ ਚਾਹੁੰਦਾ। ਮੈਂ ਇਹ ਕਦੇ ਨਹੀਂ ਸੋਚਿਆ। ਮੇਰੇ ਦਿਮਾਗ ਵਿੱਚ ਮੇਰੇ ਜੀਵਨ ਸਾਥੀ ਦਾ ਜੋ ਖਾਨਾ ਹੈ, ਤੂੰ ਉਸਦੇ ਆਸ-ਪਾਸ ਵੀ ਨਹੀਂ। ਆਪਣੀ ਇੰਨੀ ਗੱਲ ਕਹਿ ਕੇ ਮੈਂ ਨਜ਼ਰਾਂ ਝੁਕਾ ਗਿਆ। ਉਹ ਮੇਰੇ ਸਾਹਮਣੇ ਆ ਕੇ ਖੜ੍ਹੀ ਹੋ ਗਈ। ਚਿਹਰੇ ਤੇ ਹੈਰਤ ਦੇ ਭਾਵ ਭਰ ਆਏ ਸੀ। ਉਸ ਨੂੰ ਮੇਰੇ ਇਨਕਾਰ ਦੀ ਵਜ੍ਹਾ ਸਮਝ ਨਹੀਂ ਆਈ ਸੀ ਜਾਂ ਫਿਰ ਉਸ ਨੂੰ ਇਨਕਾਰ ਵਿੱਚ ਵਿਸ਼ਵਾਸ ਨਹੀਂ ਹੋ ਰਿਹਾ ਸੀ। ਫਿਰ ਵੀ ਉਸਨੇ ਉਮੀਦ ਦੀ ਡੋਰ ਫੜ ਰੱਖੀ ਸੀ ਤੇ ਕਹਿਣ ਲੱਗੀ, ਮੈਂ ਆਪਣੇ ਆਪ ਨੂੰ ਤੇਰੇ ਅਨੁਸਾਰ ਢਾਲ ਲਵਾਂਗੀ ਅਭਿਸ਼ੇਕ। ਉਸ ਦੀ ਨਿਗਾਹ ਵਿੱਚ ਉਮੀਦ ਦੇ ਜੁਗਨੂੰ ਚਮਕ ਰਹੇ ਸਨ। ਉਸਦਾ ਆਪਣੇ ਆਪ ਦਾ ਬੈਲੈਂਸ ਨਹੀਂ ਬਣ ਰਿਹਾ ਸੀ। ਉਹ ਖਾਮੋਸ਼ੀ ਨਾਲ ਇੱਕ ਪਾਸੇ ਰੱਖੀ ਬੈਂਚ ਤੇ ਬੈਠ ਗਈ। ਪਾਪਾ ਹੀ ਨਹੀਂ ਮੰਨ ਰਹੇ ਕਨਿਕ। ਉਹ ਹਰ ਸੂਰਤ ਵਿੱਚ ਤੈਨੂੰ ਹੀ ਬਹੂ ਬਣਾਉਣਾ ਚਾਹੁੰਦੇ ਹਨ। ਪਰ ਮੈਨੂੰ ਇਹ ਮਨਜ਼ੂਰ ਨਹੀਂ। ਤੂੰ ਇਨਕਾਰ ਕਰ ਦੇਵੇਂਗੀ ਤਾਂ ਪਾਪਾ ਕੋਈ ਵੀ ਸਟ੍ਰੈਸ ਮੈਨੂੰ ਨਹੀਂ ਦੇਣਗੇ। ਕਿਉਂ ਅਭਿਸ਼ੇਕ? ਇਨਕਾਰ ਕਿਸ ਲਈ? ਉਹ ਆਪਣੀਆਂ ਅੱਖਾਂ ਦੇ ਹੰਝੂ ਨਹੀਂ ਰੋਕ ਪਾ ਰਹੀ ਸੀ ਤੇ ਉਹ ਆਪਣੀ ਗੱਲ ਪੂਰੀ ਵੀ ਨਹੀਂ ਕਰ ਸਕੀ। ਕਨਿਕ, ਪਲੀਜ਼ ਮੈਨੂੰ ਫੋਰਸ ਨਾ ਕਰਨਾ। ਜ਼ਬਰਦਸਤੀ ਦੇ ਰਿਸ਼ਤੇ ਬਰਬਾਦੀ ਤੇ ਉਲਝਣ ਤੋਂ ਇਲਾਵਾ ਹੋਰ ਕੁਝ ਨਹੀਂ ਦਿੰਦੇ।
ਮੈਂ ਇਸ ਤਰ੍ਹਾਂ ਦੀ ਲੜਕੀ ਨਾਲ ਵਿਆਹ ਨਹੀਂ ਕਰਨਾ ਚਾਹੁੰਦਾ ਜੋ ਮੇਰੇ ਸਾਹਮਣੇ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰੇ ਤੇ ਆਪਣੀਆਂ ਨਜ਼ਰਾਂ ਉਠਾ ਕੇ ਪਿਆਰ ਦਾ ਇਜ਼ਹਾਰ ਕਰੇ। ਇਹ ਸਾਰੀਆਂ ਗੱਲਾਂ ਵਿਆਹ ਤੋਂ ਬਾਅਦ ਤਾਂ ਚੰਗੀਆਂ ਲੱਗਦੀਆਂ ਨੇ, ਪਰ ਵਿਆਹ ਤੋਂ ਪਹਿਲਾਂ ਇਹ ਸਾਰੀਆਂ ਗੱਲਾਂ ਬੇਸ਼ਰਮੀ ਕਹਿਲਾਉਂਦੀਆਂ ਹਨ। ਜਿਵੇਂ ਮੇਰੀ ਸੁਸਾਇਟੀ ਵਿੱਚ ਫੈਸ਼ਨ ਕਿਹਾ ਜਾਂਦਾ ਹੈ, ਇਸ ਤਰ੍ਹਾਂ ਕੰਮ ਕਰਨ ਵਾਲੀਆਂ ਲੜਕੀਆਂ ਨੂੰ ਦਾਦ ਦਿੱਤੀ ਜਾਂਦੀ ਹੈ ਕਿ ਇਹ ਵੀ ਲੜਕੀਆਂ ਤੋਂ ਘੱਟ ਨਹੀਂ ਹਨ। ਜਿਵੇਂ ਮੇਰੀ ਜ਼ਰੂਰਤ ਤੋਂ ਜ਼ਿਆਦਾ ਆਪਣੀ ਐਕਟੀਵਿਟੀ ਨਾਲ ਪਿਆਰ ਹੋਵੇ, ਜਿਸ ਦੇ ਕੱਪੜਿਆਂ ਤੋਂ ਲੈ ਕੇ ਉਸਦੇ ਅੰਦਾਜ਼, ਤੌਰ ਤਰੀਕੇ ਤੇ ਆਦਤਾਂ ਤੱਕ ਮੈਨੂੰ ਨਾ ਪਸੰਦ ਹੋਣ, ਜਿਸ ਨੂੰ ਛੋਟੀ-ਛੋਟੀ ਖੁਆਇਸ਼ ਮਹਿਸੂਸ ਕਰਨੀਆਂ ਨਾ ਆਉਂਦੀਆਂ ਹੋਣ, ਜੋ ਅਜਿਹੀ ਨਸਲ ਨੂੰ ਜਨਮ ਦੇਵੇ ਜੋ ਲਾਪਰਵਾਹੀ ਵਿੱਚ ਜੰਮੇ ਤੇ ਪਲੇ। ਮੈਂ ਮਾਸੂਮੀਅਤ, ਸਾਦਗੀ ਤੇ ਸ਼ਰਮ ਵਿੱਚ ਗੁੰਦੀ ਲੜਕੀ ਨਾਲ ਵਿਆਹ ਕਰਨਾ ਹੈ, ਨਾ ਕਿ ਤੇਰੇ ਨਾਲ। ਮੈਂ ਤੇਰੇ ਨਾਲ ਨਹੀਂ ਰਹਿ ਸਕਦਾ। ਮੈਂ ਉਸ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਦੇ ਹੋਏ ਕਿਹਾ ਸੀ। ਇਸ ਵਕਤ ਢਿੱਲੇ ਟਰਾਊਜ਼ਰ ਤੇ ਢਿੱਲੀ ਜਿਹੀ ਸ਼ਰਟ ਵਿੱਚ ਉਹ ਬੇਪਰਵਾਹ ਮੇਰੇ ਸਾਹਮਣੇ ਖੜ੍ਹੀ ਹੋਈ ਸੀ। ਵਾਈਟ ਕਲਰ ਦੀ ਟੀ-ਸ਼ਰਟ ਵਿੱਚ ਉਸਦਾ ਪਿੰਕ ਇਨਰ ਸਾਫ਼ ਦਿਖਾਈ ਦੇ ਰਿਹਾ ਸੀ। ਤੈਨੂੰ ਦੇਖ ਕੇ ਤਾਂ ਮੈਨੂੰ ਅਜੀਬ ਜਿਹੀ ਨਫ਼ਰਤ ਮਹਿਸੂਸ ਹੁੰਦੀ ਹੈ। ਕਨਿਕ ਆਪਣੀਆਂ ਅੱਖਾਂ ਵਿੱਚ ਹੰਝੂ ਭਰੀ ਮੈਨੂੰ ਦੇਖ ਰਹੀ ਸੀ। ਬਚਪਨ ਵਿੱਚ ਜੋ ਉਸਨੇ ਮੇਰੀ ਮੁਹੱਬਤ ਦਾ ਮਹਿਲ ਆਪਣੇ ਮਨ ਵਿੱਚ ਬਣਾਇਆ ਹੋਇਆ ਸੀ, ਇੱਕਦਮ ਨਾਲ ਉਹ ਟੁੱਟ ਕੇ ਜ਼ਮੀਨ ਤੇ ਡਿੱਗ ਗਿਆ ਸੀ। ਮੈਂ ਤਾਂ ਕਨਿਕ ਦੇ ਜਜ਼ਬਾਤਾਂ ਦਾ ਹੀ ਗਲਾ ਘੁੱਟ ਦਿੱਤਾ ਸੀ। ਮੇਰੇ ਕਹਿਣ ਦਾ ਜੋ ਤਰੀਕਾ ਸੀ, ਸ਼ਾਇਦ ਉਸਨੂੰ ਬਰਦਾਸ਼ਤ ਨਾ ਹੋਇਆ ਹੋਵੇ। ਮੈਂ ਕਨਿਕ ਦੀ ਤਾਰੀਫ਼ ਉਸਦੀ ਲਾਪਰਵਾਹੀ, ਜਿੱਦੀ ਪਸੰਦੀ ਤੇ ਬੇਬਾਕੀ ਨਾਲ ਕੀਤੀ ਸੀ। ਉਸਦਾ ਜੀਅ ਕਰਦਾ ਕਿ ਮੇਰਾ ਥੱਪੜਾਂ ਨਾਲ ਮੂੰਹ ਲਾਲ ਕਰ ਦੇਵੇ, ਪਰ ਉਹ ਅਜਿਹਾ ਨਹੀਂ ਕਰ ਸਕੀ। ਮੇਰੀ ਇਸ ਘਟੀਆ, ਗਿਰੀ ਤੇ ਨੀਚ ਸੋਚ ਤੇ ਵੀ ਉਹ ਚਾਰ ਗੱਲਾਂ ਮੈਨੂੰ ਨਹੀਂ ਸੁਣਾ ਸਕੀ। ਕੌਣ ਹੈ ਉਹ? ਬਹੁਤ ਧੀਮੀ ਆਵਾਜ਼ ਨਾਲ ਉਸਨੇ ਪੁੱਛਿਆ। ਸਾਹਿਲ ਦੀ ਕਜ਼ਨ ਹੈ। ਮੈਂ ਆਪਣੇ ਇੰਪਲਾਈ ਦਾ ਨਾਮ ਲਿਆ। ਮੇਰੇ ਸੁਪਨਿਆਂ ਅਤੇ ਖਿਆਲਾਂ ਵਿੱਚ ਠੀਕ ਢਲੀ ਹੋਈ ਹੈ।
ਵੈਸੇ ਤਾਂ ਉਹ ਲੋਅਰ ਮਿਡਲ ਕਲਾਸ ਦੀ ਪਲੀ ਹੋਈ ਹੈ, ਪਰ ਉਸ ਵਿੱਚ ਉਹ ਸਾਰੀਆਂ ਗੱਲਾਂ ਨੇ ਜਿਸ ਦੀ ਮੈਨੂੰ ਪਿਆਸ ਹੈ। ਉਹ ਮੇਰੇ ਅੰਦਰ ਵਧਦੇ ਉਦਾਸੀ ਤੇ ਖਾਲੀਪਨ ਨੂੰ ਵੰਡ ਲਵੇਗੀ। ਉਸ ਦੀਆਂ ਨਿਗਾਹਾਂ ਵਿੱਚ ਅਜੀਬ ਜਿਹੀ ਪਵਿੱਤਰਤਾ ਹੈ। ਉਹ ਜਦੋਂ ਮੈਨੂੰ ਦੇਖਦੀ ਹੈ ਤਾਂ ਮੈਨੂੰ ਲੱਗਦਾ ਹੈ ਕਿ ਮੈਂ ਉਸ ਵਿੱਚ ਘੁਲ ਕੇ ਖੁਦ ਵੀ ਪਵਿੱਤਰ ਹੋ ਗਿਆ ਹਾਂ। ਮੇਰੀਆਂ ਇਹ ਗੱਲਾਂ ਤਲਵਾਰ ਦੀ ਨੋਕ ਦੀ ਤਰ੍ਹਾਂ ਕਨਿਕ ਦੇ ਦਿਲ ਨੂੰ ਲੱਗ ਰਹੀਆਂ ਸਨ। ਉਸ ਦਾ ਨਾਜ਼ੁਕ ਜਿਹਾ ਦਿਲ ਮੇਰੀਆਂ ਗੱਲਾਂ ਨਾਲ ਟੁੱਟਦਾ ਜਾ ਰਿਹਾ ਸੀ। ਰੋਂਦੇ ਹੋਏ ਗਲੇ ਨਾਲ ਉਹ ਬੋਲੀ, ਅਭਿਸ਼ੇਕ, ਸੱਚੀ ਉਹ ਬਹੁਤ ਖਾਸ ਹੈ ਜਿਸ ਨੂੰ ਤੂੰ ਪਸੰਦ ਕੀਤਾ ਹੈ। ਮੇਰੀ ਦੁਆ ਹੈ ਤੈਨੂੰ ਉਹ ਸਭ ਮਿਲੇ ਜਿਸ ਦੀ ਤੈਨੂੰ ਉਸ ਤੋਂ ਆਸ ਹੈ। ਜ਼ਿੰਦਗੀ ਵਿੱਚ ਜਦੋਂ ਵੀ ਤੈਨੂੰ ਕਾਮਯਾਬੀ ਨਸੀਬ ਹੋਵੇ ਤਾਂ ਯਾਦ ਰੱਖਣਾ, ਦੋ ਹੱਥ ਹਮੇਸ਼ਾ ਤੇਰੀ ਖੁਸ਼ੀਆਂ ਦੇ ਲਈ ਦੁਆ ਵਿੱਚ ਉੱਠਣਗੇ। ਇਸ ਪੂਰੇ ਵਕਤ ਵਿੱਚ ਉਸਨੇ ਪਹਿਲੀ ਵਾਰ ਨਿਗਾਹ ਉਠਾ ਕੇ ਦੇਖਿਆ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂਆਂ ਦਾ ਸਮੁੰਦਰ ਵਹਿ ਰਿਹਾ ਸੀ। ਉਸ ਅੰਦਰ ਅਜੀਬ ਜਿਹੀ ਬੇਬਸੀ ਸੀ। ਹਾਰ ਦਾ ਰੰਗ ਸਾਫ਼ ਦਿਖ ਰਿਹਾ ਸੀ। ਇਸ ਦਰਦ ਨਾਲ ਉਸ ਦੀਆਂ ਅੱਖਾਂ ਵੀ ਲਾਲ ਹੋਣ ਲੱਗੀਆਂ। ਓ ਪਲੀਜ਼, ਇਹ ਰੋਣਾ ਧੋਣਾ ਤੈਨੂੰ ਸੂਟ ਨਹੀਂ ਕਰਦਾ ਕਨਿਕ।
What do you think, Kanak? ਮੈਂ ਤੇਰੇ ਇਸ 100 ਕਰੋੜ ਹੰਝੂਆਂ ਵਿੱਚ ਪਿਘਲ ਜਾਊਂਗਾ? ਅਜਿਹਾ ਨਹੀਂ ਹੋ ਸਕਦਾ। ਮੈਂ ਹਰ ਬੇਵੱਸੀ ਦੀ ਹੱਦ ਪਾਰ ਕਰ ਗਿਆ ਸੀ। ਇੱਕ ਜਾਨਲੇਵਾ ਦਰਦ ਸੀ ਜੋ ਕਨਿਕ ਦੀ ਰਗ-ਰਗ ਵਿੱਚ ਸਮਾ ਗਿਆ ਸੀ। ਉਸ ਦੇ ਹੰਝੂਆਂ ਵਿੱਚ ਕੁਝ ਹੋਰ ਤੇਜ਼ੀ ਆਈ। ਸੱਚੀ ਇਹ ਲੜਕੀ ਬਹੁਤ ਖਾਸ ਹੈ ਜਿਸ ਨੇ ਤੈਨੂੰ ਜਿੱਤ ਲਿਆ ਹੈ ਅਭਿਸ਼ੇਕ। ਉਸ ਨੂੰ ਬਹੁਤ ਖੁਸ਼ ਰੱਖਣਾ। ਉਹ ਹੰਝੂਆਂ ਵਿੱਚ ਥੋੜ੍ਹਾ ਮੁਸਕਰਾਈ ਸੀ। ਉਸ ਦਾ ਚਮਕਦਾ ਹੁਸਨ ਜੋ ਚੰਦ ਨੂੰ ਵੀ ਸ਼ਰਮਾ ਰਿਹਾ ਸੀ। ਇਹ ਕਮਜ਼ੋਰ ਪਲ ਜਿਸ ਵਿੱਚ ਮੇਰਾ ਦਿਲ ਕਈ ਗਹਿਰਾਈ ਵਿੱਚ ਡੁੱਬ ਰਿਹਾ ਸੀ। ਮੈਂ ਜਲਦੀ ਨਾਲ ਕਨਿਕ ਦੇ ਉੱਪਰੋਂ ਨਜ਼ਰਾਂ ਹਟਾਈਆਂ। ਜੇਕਰ ਕੁਝ ਦੇਰ ਹੋਰ ਮੈਂ ਉਸ ਨੂੰ ਦੇਖਦਾ ਤਾਂ ਸ਼ਾਇਦ ਮੈਂ ਆਪਣੇ ਫੈਸਲੇ ਤੋਂ ਡਰ ਸਕਦਾ ਸੀ ਤੇ ਮੈਂ ਅਜਿਹਾ ਨਹੀਂ ਚਾਹੁੰਦਾ ਸੀ। ਕਨਿਕ ਨੂੰ ਕਦੇ ਵੀ ਆਪਣੀ ਪਤਨੀ ਨਹੀਂ ਬਣਾ ਸਕਦਾ ਸੀ। ਚਲੋ ਮੈਂ ਤੈਨੂੰ ਛੱਡ ਦੇਵਾਂ। ਤੁਸੀਂ ਮੈਨੂੰ ਛੱਡ ਚੁੱਕੇ ਹੋ ਅਭਿਸ਼ੇਕ। ਇੱਕ ਗਹਿਰੇ ਅੰਦਾਜ਼ ਵਿੱਚ ਮੁਸਕਰਾਈ। ਰਾਤ ਬਹੁਤ ਹੋ ਗਈ ਹੈ ਕਨਿਕ, ਤੇਰਾ ਇਕੱਲੇ ਜਾਣਾ ਠੀਕ ਨਹੀਂ ਹੈ। ਮੈਂ ਹਾਈ ਸੁਸਾਇਟੀ ਵਿੱਚ ਪਲੀ ਤੇ ਵੱਡੀ ਹੋਈ ਹਾਂ ਮਿਸਟਰ ਅਭਿਸ਼ੇਕ। ਜਦੋਂ ਤੁਹਾਨੂੰ ਉਸ ਦੇ ਬਾਰੇ ਇੰਨਾ ਪਤਾ ਹੈ ਤਾਂ ਇਹ ਵੀ ਪਤਾ ਹੋਵੇਗਾ ਕਿ ਉਹ ਨਾ ਕਿਸੇ ਮਰਦ ਤੋਂ ਡਰਦੀ ਹੈ ਤੇ ਨਾ ਰਾਤ ਦੇ ਅੰਧੇਰੇ ਤੋਂ। ਉਹ ਬਹੁਤ ਨਿਡਰ ਤੇ ਬੋਲਡ ਹੁੰਦੀ ਹੈ। ਉਹ ਇਸ ਅੰਦਾਜ਼ ਵਿੱਚ ਗੱਲ ਕਰ ਰਹੀ ਸੀ ਜਿਵੇਂ ਖੁਦ ਹੀ ਆਪਣਾ ਮਜ਼ਾਕ ਉਡਾ ਰਹੀ ਹੋਵੇ। ਮੇਰੇ ਵਿੱਚ ਉਸ ਦੇ ਨਾਲ ਚੱਲਣ ਦੀ ਹਿੰਮਤ ਵੀ ਨਹੀਂ ਸੀ। ਕਾਫ਼ੀ ਦੇਰ ਤੱਕ ਮੈਂ ਉਸ ਨੂੰ ਦੇਖਦਾ ਰਿਹਾ ਤੇ ਫਿਰ ਗੱਡੀ ਵਿੱਚ ਬੈਠ ਗਿਆ। ਅਚਾਨਕ ਇੱਕ ਚਮਕਦੇ ਰੈਪਰ ਵਿੱਚ ਲਪੇਟੇ ਗਿਫਟ ਨੇ ਮੇਰਾ ਧਿਆਨ ਆਪਣੇ ਵੱਲ ਖਿੱਚਿਆ ਜੋ ਉਹ ਮੇਰੇ ਲਈ ਲਿਆਈ ਸੀ। ਅੱਜ ਪੇਰੈਂਟਸ ਡੇ ਹੈ ਆਸ਼ਾ, ਟਾਈਮ 'ਤੇ ਪਹੁੰਚ ਜਾਣਾ। ਮੈਂ ਵੀ ਜਲਦੀ ਫ੍ਰੀ ਹੋਣ ਦੀ ਕੋਸ਼ਿਸ਼ ਕਰੂੰਗਾ। ਮੈਂ ਟਾਈ ਬੰਨ੍ਹਦੇ ਹੋਏ ਆਪਣੀ ਪਤਨੀ ਆਸ਼ਾ ਨੂੰ ਕਿਹਾ। ਆਸ਼ਾ ਆਪਣੇ ਬਿਖਰੇ ਹੋਏ ਵਾਲਾਂ ਨੂੰ ਸਮੇਟਦੀ ਹੋਈ ਨਾਰਾਜ਼ ਹੋ ਕੇ ਬੋਲੀ, ਮੈਂ ਅੱਜ ਫ੍ਰੀ ਨਹੀਂ, ਤੁਸੀਂ ਚਲੇ ਜਾਓ। ਉਸ ਦੀ ਇਹ ਗੱਲ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ। ਅਰਬ ਦੇ ਸਕੂਲ ਵਿੱਚ ਫੰਕਸ਼ਨ ਹੈ ਆਸ਼ਾ ਜੀ। ਤੇਰੀ ਇਸ ਬੇਕਾਰ ਜਿਹੀ ਐਕਟੀਵਿਟੀ ਤੋਂ ਜ਼ਿਆਦਾ ਇੰਪੋਰਟੈਂਟ ਹੈ ਅਰਬ ਦੀ ਪੇਰੈਂਟਸ ਮੀਟਿੰਗ। ਤੂੰ ਮੇਰੇ 'ਤੇ ਧਿਆਨ ਨਹੀਂ ਦੇਣਾ, ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਮੈਂ ਅਰਬ ਦੇ ਬਾਰੇ ਲਾਪਰਵਾਹੀ ਬਰਦਾਸ਼ਤ ਨਹੀਂ ਕਰ ਸਕਦਾ। ਮੇਰੀ ਇਸ ਗੱਲ 'ਤੇ ਮੇਰੀ ਪਤਨੀ ਗੁੱਸੇ ਵਿੱਚ ਭੜਕ ਉੱਠੀ ਸੀ। ਮੈਂ ਵਿਆਹ ਤੇਰੇ ਨਾਲ ਆਬਾਦੀ ਵਧਾਉਣ ਲਈ ਨਹੀਂ ਕੀਤਾ ਸੀ। ਮੇਰੀ ਵੀ ਕੋਈ ਇੱਛਾ ਹੈ ਜਿਹਨੂੰ ਪੂਰਾ ਕਰਨਾ ਮੇਰਾ ਹੱਕ ਹੈ। ਸੋਚਿਆ ਸੀ ਇੰਨਾ ਅਮੀਰ ਤੇ ਦੌਲਤਮੰਦ ਮਰਦ ਹੈ, ਪਰ ਤੇਰੀ ਇਸ ਘਟੀਆ ਮਰਦਾਂ ਵਾਲੀ ਸੋਚ ਨੇ ਮੇਰੀ ਹਰ ਇੱਛਾ ਵਿੱਚ ਰੋੜੇ ਪਾਏ ਹਨ। ਤੈਨੂੰ ਇੱਕ ਸਧਾਰਨ ਤੇ ਘਰੇਲੂ ਕੰਮ ਕਰਨ ਵਾਲੀ ਪਤਨੀ ਚਾਹੀਦੀ ਸੀ ਜੋ ਸਾਹ ਵੀ ਤੇਰੀ ਮਰਜ਼ੀ ਨਾਲ ਲਵੇ। ਕਿਸੇ ਨੌਕਰਾਣੀ ਨਾਲ ਵਿਆਹ ਕਰ ਲੈਂਦੇ ਜੋ ਦੋ ਦਰਜਨ ਨੌਕਰਾਂ ਦੇ ਹੁੰਦੇ ਹੋਏ ਵੀ ਤੇਰੇ ਅੱਗੇ ਪਿੱਛੇ ਘੁੰਮਦੀ ਰਹੇ। ਆਸ਼ਾ ਦੀ ਇਸ ਤਰ੍ਹਾਂ ਚੱਲਦੀ ਜ਼ੁਬਾਨ ਨੇ ਮੈਨੂੰ ਕੁਝ ਵੀ ਕਹਿਣ ਦੇ ਕਾਬਲ ਨਹੀਂ ਛੱਡਿਆ ਤੇ ਇਹ ਤਾਂ ਰੋਜ਼ ਦਾ ਮਾਮਲਾ ਸੀ। ਲੋਅਰ ਮਿਡਲ ਕਲਾਸ ਨਾਲ ਤਾਲੁਕ ਰੱਖਣ ਵਾਲੀ ਆਪਣੀ ਅਧੂਰੀ ਇੱਛਾ ਲਈ ਤਰਸਦੀ ਇਹ ਲੜਕੀ ਜਦੋਂ ਤਲਾਬ ਵਿੱਚੋਂ ਨਿਕਲ ਕੇ ਸਮੁੰਦਰ ਵਿੱਚ ਗਈ ਤਾਂ ਉਸਦੇ ਰੰਗ ਢੰਗ ਤੇ ਖਾਹਿਸ਼ਾਂ ਤੇ ਸ਼ੌਕ ਸਭ ਉੱਭਰਨ ਲੱਗੇ। ਜਿਸ ਗਲਤੀ ਤੋਂ ਬਚਣ ਲਈ ਮੈਂ ਇੱਕ ਨਾਜ਼ੁਕ ਦਿਲ ਨੂੰ ਲਹੂ ਲੁਹਾਨ ਕੀਤਾ ਸੀ, ਅਣਜਾਣੇ ਵਿੱਚ ਉਹੀ ਗਲਤੀ ਮੇਰੇ ਤੋਂ ਹੋ ਗਈ। ਇਹ ਵੀ ਉਸ ਮਾਹੌਲ ਦਾ ਹਿੱਸਾ ਬਣ ਗਈ ਸੀ। ਇਹ ਪਿਆਸ ਤੇ ਬੇਵੱਸੀ ਵੈਸੇ ਹੀ ਆਪਣੀ ਜਗ੍ਹਾ ਮੌਜੂਦ ਸੀ, ਪਰ ਇਸ ਵਿੱਚ ਹੋਰ ਵੀ ਵਾਧਾ ਹੋ ਗਿਆ ਸੀ। ਅਜੇ ਤਾਂ ਇੱਕ ਦਿਲ ਨੂੰ ਠੁਕਰਾਉਣ ਦਾ ਬੋਝ ਵੀ ਮੇਰੇ ਸੀਨੇ 'ਤੇ ਲੱਦਿਆ ਹੋਇਆ ਸੀ ਤੇ ਹੁਣ ਆਪਣੇ ਬੇਟੇ ਦੀ ਸੂਰਤ ਵਿੱਚ ਮੈਂ ਉੱਥੇ ਹੀ ਖੜ੍ਹਾ ਸੀ ਜਿੱਥੋਂ ਚੱਲਿਆ ਸੀ, ਜਦੋਂ ਮੈਂ ਜ਼ਿੰਦਗੀ ਦੀ ਸਭ ਤੋਂ ਵੱਡੀ ਬਾਜ਼ੀ ਬੁਰੀ ਤਰ੍ਹਾਂ ਹਾਰ ਚੁੱਕਿਆ ਸੀ। ਮੈਨੂੰ ਆਪਣਾ ਵਜੂਦ ਉਸ ਬੱਚੇ ਦੀ ਤਰ੍ਹਾਂ ਲੱਗਿਆ ਜਿਸ ਨੇ ਜਿੱਤਣ ਲਈ ਹਾਰ ਦਾ ਰਸਤਾ ਚੁਣਿਆ ਸੀ। ਅੱਜ ਸ਼ਾਮ ਨੂੰ ਇੱਕ ਦੋਸਤ ਨੇ ਡਿਨਰ 'ਤੇ ਇਨਵਾਈਟ ਕੀਤਾ। ਮੈਂ ਸ਼ਾਰਟ ਵਿੱਚ ਇਹ ਖ਼ਬਰ ਦੇ ਕੇ ਬਾਹਰ ਆ ਗਿਆ। ਆਸ਼ਾ ਸੌਣ ਲਈ ਲੇਟ ਹੋ ਗਈ। ਆਸ਼ਾ ਭਾਬੀ, ਤੁਸੀਂ ਤਾਂ ਬੋਰ ਹੋ ਰਹੇ ਹੋਵੋਗੇ ਕਿਉਂਕਿ ਕਨਿਕ ਮੂਵੀ ਨੂੰ ਸਵਾ ਰਹੀ ਹੈ। ਹੁਣ ਉਸਦੇ ਸੌਣ ਦਾ ਟਾਈਮ ਹੈ, ਮੇਰੇ ਦੋਸਤ ਰਾਹੁਲ ਨੇ ਕੁਝ ਸ਼ਰਮਿੰਦਗੀ ਦੇ ਅਹਿਸਾਸ ਨਾਲ ਕਿਹਾ ਤੇ ਆਪਣੇ 7 ਸਾਲ ਦੇ ਬੇਟੇ ਦੇ ਬਾਰੇ ਦੱਸਿਆ। ਕੋਈ ਗੱਲ ਨਹੀਂ, ਆਸ਼ਾ ਨੇ ਆਰਾਮ ਨਾਲ ਜਵਾਬ ਦਿੱਤਾ। ਰਾਹੁਲ ਪਹਿਲੀ ਵਾਰ ਆਸ਼ਾ ਨੂੰ ਮਿਲਿਆ ਸੀ, ਪਰ ਉਸਦੇ ਸ਼ਬਦਾਂ ਵਿੱਚ ਆਪਣਾਪਨ ਘੁਲਿਆ ਹੋਇਆ ਸੀ, ਜਦੋਂ ਕਿ ਕਨਿਕ ਦਾ ਨਾਮ ਸੁਣ ਕੇ ਕੋਈ ਭੁੱਲੀ ਬਿਸਰੀ ਯਾਦ ਤਾਜ਼ਾ ਹੋਣ ਲੱਗੀ। ਪਰ ਫਿਰ ਵੀ ਮੈਂ ਆਪਣੇ ਆਪ ਨੂੰ ਬਿਜ਼ਨਸ ਦੀਆਂ ਗੱਲਾਂ ਵਿੱਚ ਬਿਜ਼ੀ ਕਰ ਲਿਆ। ਰਾਹੁਲ ਦੀ ਕੰਪਨੀ ਦਾ ਕੰਟਰੈਕਟ ਮੇਰੀ ਕੰਪਨੀ ਦੇ ਨਾਲ ਫਾਈਨਲ ਹੋਇਆ ਸੀ। ਕੁਝ ਹੀ ਦਿਨਾਂ ਵਿੱਚ ਅਸੀਂ ਵਧੀਆ ਦੋਸਤ ਬਣ ਗਏ ਸੀ। ਮਾਫ਼ੀ ਚਾਹੁੰਦੀ ਹਾਂ, ਮੈਨੂੰ ਆਉਣ ਵਿੱਚ ਦੇਰ ਹੋ ਗਈ। ਇੱਕ ਜਾਣੀ ਪਹਿਚਾਣੀ ਆਵਾਜ਼ ਮੇਰੇ ਕੰਨਾਂ ਨਾਲ ਟਕਰਾਈ ਤੇ ਮੈਂ ਚੌਂਕ ਕੇ ਆਪਣੀਆਂ ਨਜ਼ਰਾਂ ਉੱਪਰ ਉਠਾਈਆਂ। ਬਲੈਕ ਤੇ ਲਾਈਟ ਯੈਲੋ ਕੰਟਰਾਸਟ ਦੀ ਸਾੜੀ ਵਿੱਚ ਉਹ ਨਿਖਰੀ ਨਿਖਰੀ ਜਿਹੀ ਕਨਿਕ ਹੀ ਸੀ। ਉਸ ਦੀਆਂ ਅੱਖਾਂ ਦੀ ਚਮਕ ਅੱਜ ਵੀ ਉਸ ਤਰ੍ਹਾਂ ਹੀ ਸੀ। ਉਸ ਦੇ ਬੁੱਲ੍ਹਾਂ ਦੀ ਮੁਸਕਾਨ ਬਿਲਕੁਲ ਉਸ ਤਰ੍ਹਾਂ ਹੀ ਸੀ, ਜਾਂ ਸ਼ਾਇਦ ਉਸ ਤੋਂ ਵੀ ਜ਼ਿਆਦਾ ਖਿਲ ਗਈ ਸੀ। ਇੱਕ ਵਾਰ ਤਾਂ ਕਨਿਕ ਤੇ ਮੇਰੀਆਂ ਨਿਗਾਹਾਂ ਦਾ ਟਾਕਰਾ ਹੋਇਆ ਸੀ ਤੇ ਬਾਅਦ ਵਿੱਚ ਉਹ ਰਾਹੁਲ ਦੇ ਕੋਲ ਜਾ ਕੇ ਖੜ੍ਹੀ ਹੋ ਗਈ। ਉਸ ਦੀਆਂ ਅੱਖਾਂ ਵਿੱਚ ਜਗਦੀ ਨਮੀ ਨੂੰ ਸਿਰਫ਼ ਮੈਂ ਹੀ ਸਮਝ ਸਕਦਾ ਸੀ, ਪਰ ਅੱਜ ਇਹਨਾਂ ਨਜ਼ਰਾਂ ਦੇ ਕਿਨਾਰੇ ਪਾਣੀ ਦੀ ਚਮਕ ਨੂੰ ਮੈਂ ਸਮਝ ਗਿਆ ਸੀ। ਇਸ ਨਮੀ ਨੂੰ ਸਮਝਣ ਦੇ ਲਈ ਮੈਂ 9 ਸਾਲ ਗਵਾਏ ਸੀ। ਕੁਝ ਨਵਾਂ ਪਾਉਣ ਦੀ ਚਾਹਤ ਵਿੱਚ ਮੈਂ ਕਨਿਕ ਨੂੰ ਖੋਇਆ ਸੀ, ਤਾਂ ਕੁਦਰਤ ਕਿਵੇਂ ਆਸ਼ਾ ਨੂੰ ਮੇਰੇ ਲਈ ਅਨਮੋਲ ਬਣਾ ਦਿੰਦੀ। ਰਾਹੁਲ ਦੇ ਕੋਲ ਖੜ੍ਹੀ ਇਹ ਲੜਕੀ ਬਹੁਤ ਹੀ ਹੌਲੀ ਜਿਹੀ ਮੁਸਕਰਾਈ। ਉਸ ਦੀ ਗਹਿਰੀ ਨਿਗਾਹ ਤੇ ਖੁਸ਼ੀ ਬਹੁਤ ਸ਼ਾਨਦਾਰ ਲੱਗ ਰਹੀ ਸੀ। ਮੈਂ ਸੋਚ ਰਿਹਾ ਸੀ ਕਿ ਜੇਕਰ ਅਸੀਂ ਵਕਤ ਤੋਂ ਪਹਿਲਾਂ ਪ੍ਰੋਜੈਕਟ ਕੰਪਲੀਟ ਕਰ ਲਈਏ ਤਾਂ ਕਾਫ਼ੀ ਵਧੀਆ ਰਿਜ਼ਲਟ ਮਿਲ ਸਕਦਾ ਹੈ, ਰਾਹੁਲ ਨੇ ਕਿਹਾ। ਓ ਪਲੀਜ਼ ਰਾਹੁਲ, ਹੁਣ ਤੁਸੀਂ ਇਸ ਫੈਮਿਲੀ ਡਿਨਰ ਵਿੱਚ ਬਿਜ਼ਨਸ ਨੂੰ ਨਾ ਘੜੀਸ ਕੇ ਲੈ ਕੇ ਆਓ, ਕਨਿਕ ਨੇ ਜਲਦੀ ਹੀ ਇਹ ਟੌਪਿਕ ਸ਼ੁਰੂ ਹੋਣ ਤੋਂ ਪਹਿਲਾਂ ਖ਼ਤਮ ਕਰ ਦਿੱਤਾ। ਜੋ ਹੁਕਮ ਮੈਡਮ, ਰਾਹੁਲ ਨੇ ਕਿਹਾ। ਉਸ ਦੀਆਂ ਅੱਖਾਂ ਵਿੱਚ ਕਨਿਕ ਲਈ ਮੁਹੱਬਤ ਜਗਮਗਾ ਰਹੀ ਸੀ। ਇਹ ਸਾਫ਼ ਮਹਿਸੂਸ ਹੋ ਰਿਹਾ ਸੀ ਕਿ ਰਾਹੁਲ ਕਨਿਕ ਨੂੰ ਬਹੁਤ ਜ਼ਿਆਦਾ ਮੁਹੱਬਤ ਕਰਦਾ ਹੈ। ਰਾਹੁਲ ਕਹਿਣ ਲੱਗਿਆ, ਅਭਿਸ਼ੇਕ, ਕਨਿਕ ਆਕਸਫੋਰਡ ਤੋਂ MBA ਕਰ ਚੁੱਕੀ ਹੈ, ਪਰ ਫੈਮਿਲੀ ਟਾਈਮ ਦੇ ਦੌਰਾਨ ਬਿਜ਼ਨਸ ਦੀ ਗੱਲ ਇਹ ਬਰਦਾਸ਼ਤ ਨਹੀਂ ਕਰਦੀ। ਮੂਵੀ ਦੇ ਪੈਦਾ ਹੋਣ ਤੋਂ ਪਹਿਲਾਂ ਇਹ ਮੇਰੇ ਨਾਲ ਆਫਿਸ ਜਾਂਦੀ ਰਹੀ, ਪਰ ਮੂਵੀ ਦੇ ਪੈਦਾ ਹੋਣ ਤੋਂ ਬਾਅਦ ਕਨਿਕ ਸਾਰਾ ਧਿਆਨ ਸਿਰਫ਼ ਘਰ ਤੇ ਬੱਚੇ ਤੇ ਹੀ ਦੇ ਰਹੀ ਹੈ। ਸੱਚ ਪੁੱਛੋ ਤਾਂ ਮੈਨੂੰ ਇਹ ਸਭ ਬਹੁਤ ਵਧੀਆ ਲੱਗਦਾ ਹੈ। ਕਨਿਕ ਸੱਚ ਵਿੱਚ ਇੱਕ ਆਈਡਲ ਪਤਨੀ ਹੈ। ਇਸ ਦਾ ਇਹ ਮਤਲਬ ਹੈ ਤੁਸੀਂ ਜੋਰੂ ਦੇ ਗੁਲਾਮ ਹੋ, ਆਸ਼ਾ ਨੇ ਮੁਸਕਰਾ ਕੇ ਕਿਹਾ।
ਬਿਲਕੁਲ ਠੀਕ ਕਿਹਾ ਭਾਬੀ, ਰਾਹੁਲ ਨੇ ਫਿਰ ਕਨਿਕ ਨੂੰ ਚਿੜਾਇਆ, ਜੋ ਉਸ ਨੂੰ ਅੱਖਾਂ ਦਿਖਾ ਰਹੀ ਸੀ। ਤੁਸੀਂ ਬਹੁਤ ਖੂਬਸੂਰਤ ਹੋ ਆਸ਼ਾ, ਸੱਚ ਵਿੱਚ ਅਭਿਸ਼ੇਕ ਵਰਗੇ ਇਨਸਾਨ ਨੂੰ ਤੁਸੀਂ ਸੂਟ ਕਰਦੇ ਹੋ। ਖਾਣਾ ਖਾਂਦੇ ਹੀ ਕਨਿਕ ਨੇ ਉਸ ਦੀ ਤਾਰੀਫ਼ ਕੀਤੀ। ਮੇਰਾ ਬੁਰਕੀ ਲੰਘਾਉਣਾ ਮੁਸ਼ਕਿਲ ਹੋ ਗਿਆ ਸੀ। ਮੈਨੂੰ ਲੱਗਿਆ ਇਹ ਹਲਕੀ ਜਿਹੀ ਚੋਟ ਮਾਰ ਰਹੀ ਹੈ, ਪਰ ਉਸਦੇ ਸ਼ਬਦਾਂ ਵਿੱਚ ਸਾਦਗੀ ਤੇ ਸਚਾਈ ਤੋਂ ਇਲਾਵਾ ਕੁਝ ਵੀ ਨਹੀਂ ਸੀ। ਖਾਣਾ ਬਹੁਤ ਟੇਸਟੀ ਹੈ ਰਾਹੁਲ। ਖਾਣੇ ਦੀ ਤਾਰੀਫ਼ ਮੈਨੂੰ ਨਹੀਂ, ਕਨਿਕ ਨੂੰ ਕਰੋ ਅਭਿਸ਼ੇਕ। ਵਿਆਹ ਤੋਂ ਬਾਅਦ ਕਿਚਨ ਇਹਨਾਂ ਦੇ ਹਵਾਲੇ ਹੈ। ਪਹਿਲੇ ਦਿਨ ਹੀ ਕਨਿਕ ਨੂੰ ਦੱਸਿਆ ਸੀ ਕਿ ਮੈਂ ਤੇਰੇ ਹੱਥਾਂ ਦਾ ਹੀ ਖਾਣਾ ਖਾਣਾ ਹੈ, ਤਾਂ ਉਸ ਦਿਨ ਤੋਂ ਹੀ ਕਨਿਕ ਨੇ ਇਹ ਜ਼ਿੰਮੇਵਾਰੀ ਸਾਂਭ ਲਈ ਹੈ। ਉਸਨੇ ਮੇਰੀ ਖਾਹਿਸ਼ ਦਾ ਬਹੁਤ ਮਾਣ ਕੀਤਾ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਕਨਿਕ ਦੇ ਹੱਥ ਦਾ ਖਾਣਾ ਬਹੁਤ ਸਵਾਦ ਹੈ। ਰਾਹੁਲ ਉਸਦੀ ਤਾਰੀਫ਼ ਕਰੀ ਜਾ ਰਿਹਾ ਸੀ। ਮੈਨੂੰ ਯਾਦ ਆਇਆ, ਜਦੋਂ ਉਹ ਆਖਰੀ ਵਾਰ ਮੈਨੂੰ ਮਿਲੀ ਸੀ ਤਾਂ ਮੈਨੂੰ ਦੇਖਦੇ ਹੀ ਉਸਦਾ ਚਿਹਰਾ ਗੁਲਾਬੀ ਹੋ ਗਿਆ ਸੀ।
ਤੁਸੀਂ ਕੌਫੀ ਪੀਓਗੇ? ਉਸਨੇ ਆਪਣੀ ਤਾਰੀਫ਼ ਤੋਂ ਘਬਰਾ ਕੇ ਪੁੱਛਿਆ। ਯੈਸ, ਮੈਂ ਜਵਾਬ ਦਿੱਤਾ। ਪਤਾ ਨਹੀਂ ਕਿਉਂ ਮੈਂ ਡਿਨਰ ਤੋਂ ਬਾਅਦ ਵੀ ਉੱਥੋਂ ਉੱਠਣ ਲਈ ਤਿਆਰ ਨਹੀਂ ਸੀ ਤੇ ਮੈਂ ਹੋਰ ਸਮਾਂ ਉੱਥੇ ਬਿਤਾਉਣਾ ਚਾਹੁੰਦੀ ਸੀ। ਮੈਨੂੰ ਅਜੀਬ ਜਿਹਾ ਸਕੂਨ ਮਿਲ ਰਿਹਾ ਸੀ, ਜਿਸ ਦੀ ਮੈਂ ਤਮੰਨਾ ਕੀਤੀ ਸੀ। ਆ ਜਾਓ ਆਸ਼ਾ, ਤੁਸੀਂ ਇੱਥੇ ਮਰਦਾਂ ਦੇ ਵਿੱਚ ਬੈਠ ਕੇ ਬੋਰ ਹੋ ਜਾਵੋਗੇ, ਉਹ ਮੁਸਕਰਾਉਂਦੇ ਹੋਏ ਬੋਲੀ। ਤਾਂ ਆਸ਼ਾ ਉਸ ਦੇ ਨਾਲ ਚਲੀ ਗਈ। ਉਫ਼, ਕਿੰਨਾ ਬੋਰ ਡਿਨਰ ਸੀ। ਇਹ ਔਰਤ ਕਿੰਨੀ ਖੂਬਸੂਰਤ ਹੈ, ਪਰ ਹੱਦ ਤੋਂ ਜ਼ਿਆਦਾ ਬੇਵਕੂਫ਼। ਤੁਹਾਨੂੰ ਪਤਾ, ਇਹ ਮੈਨੂੰ ਦੱਸ ਰਹੀ ਸੀ ਕਿ ਮੈਂ ਆਪਣੇ ਪਤੀ ਦੇ ਸਾਰੇ ਕੰਮ ਆਪਣੇ ਹੱਥਾਂ ਨਾਲ ਕਰਦੀ ਹਾਂ, ਕੁਕਿੰਗ ਵੀ ਖੁਦ ਕਰਦੀ ਹਾਂ, ਪਾਰਟੀ ਵਗੈਰਾ ਦਾ ਕੋਈ ਸ਼ੌਕ ਨਹੀਂ ਹੈ, ਕੋਈ ਸੋਸ਼ਲ ਵਰਕ ਨਹੀਂ, ਕੋਈ ਬਿਜ਼ਨਸ ਨਹੀਂ, ਕੋਈ ਐਕਟੀਵਿਟੀ ਨਹੀਂ, ਜ਼ਿਆਦਾਤਰ ਘਰ ਵਿੱਚ ਹੀ ਰਹਿੰਦੀ ਹਾਂ। ਆਕਸਫੋਰਡ ਤੋਂ MBA ਕੀਤੀ ਹੈ, ਪਰ ਕਹਿੰਦੀ ਹੈ ਕਿ ਬਿਜ਼ਨਸ ਤੋਂ ਜ਼ਿਆਦਾ ਫੈਮਿਲੀ ਵੱਲ ਧਿਆਨ ਦੇਣਾ ਵਧੀਆ ਲੱਗਦਾ ਹੈ। ਉੱਚੀ ਕਲਾਸ ਦੀ ਇਹ ਪਹਿਲੀ ਔਰਤ ਹੈ ਜੋ ਫੈਮਿਲੀ ਬਣਾਉਣ ਦੇ ਚੱਕਰ ਵਿੱਚ ਪਰੇਸ਼ਾਨ ਹੈ। ਬਿਨਾਂ ਰੁਕੇ ਆਸ਼ਾ ਬੋਲੀ ਜਾ ਰਹੀ ਸੀ। ਉਸ ਦੀਆਂ ਨਿਗਾਹ ਵਿੱਚ ਤਾਂ ਇੱਕ ਸਭ ਤੋਂ ਬੇਵਕੂਫ਼ ਲੜਕੀ ਸੀ, ਜੋ ਮਿਡਲ ਕਲਾਸ ਔਰਤਾਂ ਦੀ ਤਰ੍ਹਾਂ ਪਤੀ ਤੇ ਬੱਚੇ ਦੇ ਵਿਚਕਾਰ ਕੰਨ ਚੱਕਰ ਬਣੀ ਹੋਈ ਸੀ। ਅਭਿਸ਼ੇਕ ਨੇ ਘਰ ਪਹੁੰਚਦੇ ਹੀ ਸਟੱਡੀ ਵੱਲ ਧਿਆਨ ਦਿੱਤਾ, ਜਦੋਂ ਕਿ ਆਸ਼ਾ ਥੱਕਣ ਦਾ ਸ਼ੋਰ ਮਚਾ ਕੇ ਸੌਣ ਜਾ ਚੁੱਕੀ ਸੀ। 9 ਸਾਲ ਪੁਰਾਣਾ ਤੋਹਫ਼ਾ। ਜਦੋਂ ਕਨਿਕ ਆਪਣੇ ਜਜ਼ਬਾਤਾਂ ਦਾ ਤੂਫ਼ਾਨ ਲਈ ਉਸ ਦਿਨ ਉਸ ਨੂੰ ਮਿਲਣ ਆਈ ਸੀ ਤੇ ਉਸ ਨੂੰ ਨਹੀਂ ਪਤਾ ਸੀ ਕਿ ਮੈਂ ਉਸ ਦੇ ਮੂੰਹ ਤੇ ਵਿਆਹ ਦੇ ਲਈ ਇਨਕਾਰ ਕਰੂੰਗਾ, ਉਸ ਦਾ ਦਿਲ ਤੋੜ ਦਊਂਗਾ। ਉਹ ਕਿੰਨੇ ਅਰਮਾਨਾਂ ਨਾਲ ਉਸ ਦਿਨ ਮੇਰੇ ਲਈ ਤੋਹਫ਼ਾ ਲੈ ਕੇ ਆਈ ਸੀ, ਪਰ ਮੈਂ ਉਸ ਨੂੰ ਲਿਆ ਕੇ ਕੈਬਨਿਟ ਵਿੱਚ ਲਾਪਰਵਾਹੀ ਨਾਲ ਸਿੱਟ ਦਿੱਤਾ। ਅੱਜ ਉਸ ਨੂੰ ਖੋਲ੍ਹ ਕੇ ਦੇਖਿਆ ਤਾਂ ਮੈਨੂੰ ਉਸ ਤੋਹਫ਼ੇ ਵਿੱਚੋਂ ਕਨਿਕ ਦੀ ਖੁਸ਼ਬੂ ਆ ਰਹੀ ਸੀ। ਮੈਂ ਖੁਦ ਨੂੰ ਤੇਰੇ ਪਸੰਦ ਅਨੁਸਾਰ ਢਾਲ ਲਊਂਗੀ ਅਭਿਸ਼ੇਕ, ਉਸ ਦੀ ਸਰਗੋਸ਼ੀ ਮੇਰੇ ਆਸ-ਪਾਸ ਗੂੰਜ ਰਹੀ ਸੀ। ਮੇਰੇ ਦਿਲ ਵਿੱਚ ਦਰਦ ਦੀਆਂ ਲਹਿਰਾਂ ਉੱਠ ਰਹੀਆਂ ਸਨ। ਅੱਜ ਕਨਿਕ ਨੂੰ ਆਪਣੀ ਪਸੰਦ ਦੇ ਰੂਪ ਵਿੱਚ ਦੇਖ ਕੇ ਨਾ ਜਾਣੇ ਕਿਉਂ ਮੈਂ ਅੰਦਰ ਹੀ ਅੰਦਰ ਖਾਲੀ ਹੋ ਰਿਹਾ ਸੀ। ਉਸ ਨੂੰ ਕੁਦਰਤ ਨੇ ਵਧੀਆ ਸ਼ੀਸ਼ਾ ਦਿਖਾਇਆ ਸੀ, ਜਿਸ ਦੇ ਪਿੱਛੇ ਉਹ ਭੱਜਦਾ ਰਿਹਾ ਉਹ ਦੀਵਾਨੇ ਦਾ ਖ਼ਵਾਬ ਸੀ ਅਤੇ ਜਿਸ ਨੂੰ ਠੁਕਰਾ ਕੇ ਉਹ ਦੱਸ
ਤੇ ਇਕੱਲਾਪਨ ਦਾ ਮੁਕੱਦਰ ਬਣਿਆ, ਇਹ ਹਕੀਕਤ ਸੀ। ਕਨਿਕ ਦੀਆਂ ਨਿਗਾਹ ਦੀ ਚਮਕ ਨੇ ਮੈਨੂੰ ਆਪਣੇ ਵੱਲ ਖਿੱਚ ਰੱਖਿਆ ਸੀ। ਸ਼ਰਮਿੰਦਗੀ ਦਾ ਅਹਿਸਾਸ ਸੀ ਜੋ ਮੇਰੇ ਦਿਲ ਵਿੱਚ ਵਧਦਾ ਜਾ ਰਿਹਾ ਸੀ। ਦਰਦ ਦਾ ਕੋਈ ਸਫ਼ਰ ਸੀ ਜੋ ਲੰਬਾ ਹੁੰਦਾ ਜਾ ਰਿਹਾ ਸੀ। ਮੈਂ ਕੰਬਦੇ ਹੱਥਾਂ ਨਾਲ ਰੈਪਰ ਖੋਲ੍ਹਿਆ। ਉਸ ਦੇ ਅੰਦਰ ਮੇਰਾ ਫੇਵਰੇਟ ਕਲੋਨ ਸੀ, ਜੋ ਉਸ ਚਿੱਠੀ ਵਿੱਚ ਜਗਮਗਾ ਰਿਹਾ ਸੀ। ਮੇਰੇ ਲਈ ਕੁਝ ਲਿਖਿਆ ਸੀ ਅਤੇ ਉਸ ਚਿੱਠੀ ਵਿੱਚ ਮੈਂ ਆਪਣਾ ਆਪ ਦੇਖ ਰਿਹਾ ਸੀ, ਜਿਸ ਨੇ ਉਸ ਦੇ ਖਿਲਾਫਟ ਨੂੰ ਧੁੰਦਲਾ ਕਰ ਦਿੱਤਾ ਸੀ। ਫਿਰ ਧੁੰਦਲਾਈ ਅੱਖਾਂ ਨਾਲ ਉਸ ਨੇ ਉਹਨਾਂ ਅਲਫਾਜ਼ਾਂ ਨੂੰ ਪੜ੍ਹਨਾ ਸ਼ੁਰੂ ਕੀਤਾ।
ਬੇਵੱਸ ਹੈ ਇੱਥੇ ਲੋਕ, ਵਫ਼ਾ ਸੋਚ ਕੇ ਕਰਨਾ, ਸਾਡੇ ਜਿਹੇ ਵਫ਼ਾਦਾਰਾਂ ਨਾਲ ਖ਼ਫ਼ਾ ਸੋਚ ਕੇ ਕਰਨਾ। ਵਿਛੜ ਕੇ ਇਹ ਦੋਸਤ ਇਹ ਇਸ਼ਕ ਦੇ ਸੱਜਦੇ ਹਨ, ਕਜ਼ਾ ਸੋਚ ਕੇ ਕਰਨਾ।
ਇਹ ਆਖਰੀ ਸਮੇਂ ਦਾ ਪੂਰਾ ਸਫ਼ਰ ਕਨਿਕ ਸਮੇਤ ਉਸ ਦੇ ਦਿਮਾਗ ਦੇ ਪਰਦੇ ਵਿੱਚ ਘੁੰਮ ਰਿਹਾ ਸੀ। ਮੈਂ ਦਰਦ ਨਾਲ ਆਪਣੀਆਂ ਅੱਖਾਂ ਬੰਦ ਕਰ ਲਈਆਂ, ਪਰ ਬੰਦ ਅੱਖਾਂ ਨਾਲ ਵੀ ਮੈਂ ਦੇਖ ਸਕਦਾ ਸੀ ਉਹੀ ਉਸ ਦੀਆਂ ਭਿੱਜੀਆਂ ਅੱਖਾਂ ਤੇ ਗੁਲਾਬੀ ਚਿਹਰਾ। ਕਨਿਕ ਹੁਣ ਮੇਰੇ ਦਿਲ ਦੀ ਧੜਕਣ ਵਿੱਚ ਵਸਦੀ ਸੀ, ਪਰ ਮੇਰੀ ਪਹੁੰਚ ਤੋਂ ਬਹੁਤ ਦੂਰ ਸੀ। ਦੋਸਤੋ, ਇਹ ਕਹਾਣੀ ਸੁਣ ਕੇ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ। ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਸ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਦਿਲ ਤੋਂ ਬਹੁਤ ਬਹੁਤ ਧੰਨਵਾਦ।